ਲੀੜਿਆਂ ਦੀ ਤਹਿ ਕਰਦੇ ਆ, ਕਹੀ ਜਾਂਦੀ ਸੀ ਵੀ ਲੀੜਿਆਂ ਦੀ ਤਹਿ ਨਹੀਂ ਮਾਰੀ, ਇਹ ਤਾਂ ਮਾਰਨੀ ਓ ਪਊਗੀ। ਤੇ ਬਾੜੇ 'ਚ ਪਤਾ ਨਹੀਂ ਕਿਹਦੇ ਨਾਲ ਲੱਗੀ ਪਈ ਹੈਗੀ ਗੱਲਾਂ ਮਾਰਨ, ਪਤਾ ਨਹੀਂ ਕਿਹਨੂੰ ਕਿਹਨੂੰ ਦੱਸੀ ਜਾਂਦੀ ਹੈ। ਹਜੇ ਗੱਲ ਘਰੇ ਹੁਣ ਕਰੀ ਐ ਮੈਂ, ਪਹਿਲਾਂ ਚ ਬਾੜੇ 'ਚ ਦੱਸਣ ਵਗ ਗਈ। ਇਹ ਤਾਂ ਪਹਿਲੀ ਗੱਲ ਇਹਦੇ ਪਚਦੀ ਨਹੀਂ, ਉਹਦੀ ਦੱਸਣ ਵਗ ਜਾਂਦੀ, ਮਿੰਟ ਲਾਉਂਦੀ ਹੈਗੀ ਵੀ ਜਦੋਂ ਕੁੜੀ ਨੇ ਜਿਵੇਂ ਕਹਿਤਾ ਉਵੇਂ ਠੀਕ ਹੈ। ਐ ਨਹੀਂ ਪਤਾ ਆਪਦੀ ਤਾਈ ਕੋਲ ਹੀ ਗੱਲਾਂ ਮਾਰੀ ਜਾਂਦੀ ਹੋਵੇ, ਉਹਦੀ ਤਾਈ ਮੁੜ ਕੇ ਫੇਰ ਫੋਨ ਲਾ ਦੂਗੀ ਵੀ ਉਹ ਤਾਂ ਕਹਿੰਦੇ ਵਧੀਆ ਸੀ ਅੱਗੇ ਇਹ ਦੋ ਢਾਈ ਲੱਖ ਰੁਪਇਆ ਕਰਦੀਆਂ ਸੀ ਤੇਰੇ ਵਿਆਹ ਤੇ ਲਾਉਣੀਆਂ, ਵੀ ਤੂੰ ਕਿਉਂ ਕਹਿਤਾ, ਕਹਿੰਦੇ ਸਾਰਾ ਕੁਝ ਮੈਂ ਕਰ ਲੂੰਗੀ। ਇਹਦੇ ਬਸ ਕਹਿੰਦੇ ਨਾ ਗੱਲ ਪਚਦੀ ਨਹੀਂ ਹਰਪ੍ਰੀਤ ਦੇ, ਬਸ ਸਰੇ ਹੀ ਪਿਆ ਇਹਦਾ ਵੀ ਵੀ ਤੂੰ ਕੀ ਲੈਣਾ ਕਿਸੇ ਕੋਲ ਗੱਲ ਕਰਕੇ। ਮੈਂ ਇੱਥੋਂ ਸੁਣ ਲਈ, ਸੁਣ ਕੇ ਕਹਿੰਦੇ ਤੂੰ ਘਰੇ ਬਹਿ ਜਾ ਆਰਾਮ ਨਾਲ। ਪਾਥੀਆਂ ਦੇ ਬਹਾਨੇ ਬਾਲੇ ਚ ਵਗ ਗਈ। ਇਹਨੂੰ ਗੱਲ ਦਾ ਗੁਰਬਲਾ ਹੋਈ ਪਈ ਸੀ ਵੀ ਮੈਂ ਬਾਹਰ ਗੱਲ ਕਦੋਂ ਦੱਸਾਂ।
ਲੈ ਬੇਬੇ ਦੀਂਦੀ ਨਹੀਂ ਕਿਤੇ, ਪਤਾ ਨਹੀਂ ਕਿੱਧਰ ਵਾਗੀ ਬੇਬੇ। ਹਰਪ੍ਰੀਤ ਕਹਿੰਦੀ ਸੀ ਘਰੀ ਐ। ਬੇਬੇ, ਬੇਬੇ ਕਿੱਧਰ ਵਾਗੀ?
ਵੇ ਆ ਸੇ ਭਾਈ, ਲੀੜਾਂ ਦੀ ਤਹਿ ਮਾਰੀ ਸੀ, ਲੀੜੇ ਧਰ ਕੇ ਆਈ ਆਂਗੀ। ਹਰਪ੍ਰੀਤ ਤਾਂ ਲੀੜਾਂ ਦੀ ਤਹਿ ਨਹੀਂ ਮਾਰਦੀ। ਮੈਂ ਆਖਿਆ ਉਹ ਤਾਂ ਉੱਧਰ ਬੋਲੀ ਜਾਂਦੀ ਹੈ, ਪਤਾ ਨਹੀਂ ਕਿਹਦੇ ਨਾਲ ਲੜੀ ਜਾਂਦੀ ਹੈ ਤੇ ਘਰ ਦੀਆਂ ਗੱਲਾਂ ਦੱਸੀ ਜਾਂਦੀ ਹੈ।
ਉਹ ਬੇਬੇ ਉਹ ਤਾਂ ਬਾੜੇ 'ਚ ਖੜੀ ਮੇਰੇ ਨਹੀਂ ਗੱਲਾਂ ਕਰਦੀ ਸੀ।
ਐਡਾ ਉੱਚੀ ਬੋਲੀ ਜਾਂਦੀ ਹੈ ਭਾਈ ਤੇਰੇ ਨਾਲ।
ਉਹ ਬੇਬੇ ਮੈਂ ਤੈਨੂੰ ਹੁਣ ਕੀ ਦੱਸਾਂ, ਉੱਚਾ ਤਾਂ ਉਹ ਇੰਨਾ ਬੋਲਦੀ ਸੀ, ਉਹ ਮੈਨੂੰ ਨਾ ਸਾਰੀਆਂ ਗੱਲਾਂ ਦੱਸੀਆਂ। ਆ ਮੇਰੇ ਮੇਰੀ ਤਾਈ ਦੇਖ ਲੈ ਚੁਗਲਖੋਰ, ਉਹਨੇ ਸਾਰੀਆਂ ਮੇਰੀ ਭੈਣ ਕੋਲੇ ਗੱਲਾਂ ਕਰਤੀਆਂ।
ਤੇ ਭਾਈ ਤੇਰੀ ਤਾਈ ਚੁਗਲਖੋਰ ਕਾਹਦੀ ਹੈਗੀ? ਤੇ ਤਾਈ ਨੇ ਤਾਂ ਗੱਲ ਆਪਣੀ ਰਾਹ ਪਾਤੀ।
ਨਾ ਰਾਹ ਕੀ ਪਾਤੀ?
ਰਾਹ ਹਰਪ੍ਰੀਤ ਨੂੰ ਦੱਸਿਆ ਤਾਂ ਹੈ, ਉਹਨੇ ਸਾਰੀ ਗੱਲ ਤਾਂ ਤੈਨੂੰ ਹੁਣ ਦੱਸਤੀ, ਜਾਣ ਕੇ ਤੂੰ ਵੀ ਇੱਥੇ ਦਰਿਆ ਕੇ ਭਾਈ ਉਹੀ ਪੁੱਛਦਾ।
ਉਹ ਬੇਬੇ ਮੈਂ ਦਰਿਆ ਕੀ ਨਹੀਂ ਪੁੱਛਦਾ, ਗੱਲਾਂ ਤਾਂ ਉਹਨੇ ਮੈਨੂੰ ਸਾਰੀਆਂ ਹੀ ਦੱਸੀਆਂ ਨੇ।
ਹੂੰ।
ਉਹ ਜਦੋਂ ਮੇਰੀ ਭੈਣ ਨੇ ਤੈਨੂੰ ਐਂ ਕਹਿਤਾ ਵੀ ਮੇਰੇ ਆ ਕੇ ਖੜ ਜਾਓ ਇਕੱਲੇ ਤੁਸੀਂ, ਉਹ ਤੈਨੂੰ ਹੁਣ ਆਹ ਗੱਲਾਂ ਕਰਨ ਦੀ ਕੀ ਲੋੜ ਹੈ ਵੀ ਆਪਾਂ ਕੱਪੜੇ ਲੈ ਆਣੇ ਨੇ, ਜੋ ਲਿਜਾਣਾ ਬੋਲ ਜਾਣਾ, ਤੈਨੂੰ ਕੀ ਲੋੜ ਪੈਂਦੀ ਹੈ? ਆਪਣਾ ਪਰੇ ਖੜਾ ਛੁੱਟਿਆ ਟੈਨਸ਼ਨ ਤੋਂ।
ਅੱਛਾ, ਖੜਾ ਛੁੱਟੇ, ਸ਼ਾਬਾਸ਼ ਹੈ ਭਾਈ, ਤੂੰ ਵੀ ਕਹਿੰਦੇ ਹੁਣ ਉਹਦੇ ਆਪਦੇ ਟੱਬਰ ਦੇ ਮਗਰ ਹੀ ਲੱਗ ਗਿਆ। ਤੈਨੂੰ ਵੀ ਫਿਰ ਹਰਪ੍ਰੀਤ ਦੀਆਂ ਗੱਲਾਂ ਚੰਗੀਆਂ ਲੱਗਦੀਆਂ, ਮੇਰੀਆਂ ਨਹੀਂ ਲੱਗਦੀਆਂ। ਤੂੰ ਐਂ ਦੇਖ ਵੀ ਮੇਰੇ ਤਾਏ ਦੀ ਧੀ ਹੈ, ਵੀ ਆਪਾਂ ਨੂੰ ਜ਼ਮੀਨ ਦਿੰਦੀ ਹੈ, ਸਭ ਕੁਝ ਦਿੰਦੀ ਹੈ, ਕਹਿੰਦੇ ਆਪਾਂ ਨੂੰ ਕਿਸ਼ਤ ਨੂੰ ਵੀ ਕਹਤਾ ਨਾ ਦਿਓ, ਤੇ ਜੇ ਦਸ ਵੀਹ ਹਜ਼ਾਰ ਆਪਣੇ ਕੋਲ ਲੱਗ ਜੂ ਕਿੱਡੀ ਕੁ ਗੱਲ ਹੈ ਭਾਈ।
ਉਹ ਬੇਬੇ ਉਹ ਜਦੋਂ ਮੇਰੀ ਭੈਣ ਨੇ ਕਹਿ ਦਿੱਤਾ ਵੀ ਮੈਂ ਸਾਰੇ ਤੁਹਾਡੇ ਪਰਦੇ ਕੱਜ ਦੂੰਗੀ, ਉਹ ਨਾਲੇ ਤਾਂ ਉਹ ਸਾਰਾ ਕੁਝ ਬਣਾਈ ਬੈਠੀ ਹੋਊ, ਨਾਲੇ ਤੂੰ ਲਿਜਾਏਂਗੀ, ਕੀ ਫਾਇਦਾ ਕੱਢੇਂਗੀ ਇਹਨਾਂ ਗੱਲਾਂ ਚੋਂ?
ਸਾਰਾ ਕੁਝ ਕੀ ਬਣਾਈ ਬੈਠੀ ਹੋਊਗੀ ਭਾਈ? ਉਹ ਜਿਹੜੇ ਪੈਸੇ ਧੇਲੇ ਕਹਿੰਦੇ ਆਪਾਂ, ਜਿਹੜੇ ਬਹੂ ਨੂੰ ਟੂਮ ਕਹਿੰਦੇ ਸੀ ਵੀ ਪਾਵਾਂਗੇ, ਉਹ ਉਹ ਕਰਾਈ ਬੈਠੀ ਹੋਊਗੀ। ਹੁਣ ਜਿਹੜੇ ਨਹਾਈ ਧੋਈ ਤੇ ਮਾਮੇ ਬਣੇ ਛਾਂਪ ਤਾਏ ਪਾਉਣੀ ਆ ਮੁੰਡੇ ਨੂੰ, ਉਹ ਤਾਂ ਨਹੀਂ ਉਹ ਕਰਾਈ ਬੈਠੀ ਹੋਣੀ।
ਲੈ ਬੇਬੇ ਹੁਣ ਜਦੋਂ ਤੇਰੇ ਨਾਲ ਸਾਰੀਆਂ ਗੱਲਾਂ ਹੋ ਗਈਆਂ, ਉਹ ਛਾਂਪਾਂ ਛੂਪਾਂ ਨੇ ਸਾਰੀਆਂ ਕਰਾਈਆਂ ਹੋਣਗੀਆਂ, ਉਹ ਨਾਲੇ ਉਹਨਾਂ ਕੋਲੇ ਕੀ ਘਾਟਾ ਹੈਗਾ? ਵੀਹ ਪੱਚੀ ਕਿੱਲੇ ਜ਼ਮੀਨ ਆ ਉਹਨਾਂ ਕੋਲੇ।
ਆਪੇ ਘੱਟ ਹੈ। ਚੱਲ ਸ਼ਾਬਾਸ਼ ਹੈ ਭਾਈ ਤੇਰੇ ਵੀ, ਵੀਹ ਪੱਚੀ ਕਿੱਲੇ ਜ਼ਮੀਨ ਦੇ ਕੇ ਕੀ ਘਾਟਾ ਹੈਗਾ? ਘਾਟਾ ਤਾਂ ਆਪਣੇ ਵੀ ਨੀ ਕਾਸੇ ਦਾ, ਜੇ ਵੀਹ ਤੀਹ ਹਜ਼ਾਰ ਲਾ ਦਾਂਗੇ ਕਿੱਡੀ ਗੱਲ ਹੈ। ਜੇ ਤੇਰੇ ਆਪਦੇ ਭੈਣ ਹੁੰਦੀ, ਉਹਦੀ ਨਾਨਕ ਸ਼ੱਕ ਭਰਨ ਜਾਂਦਾ, ਫਿਰ ਕਿਵੇਂ ਜਾਂਦਾ ਤੂੰ ਭਾਈ?
ਉਹ ਬੇਬੇ ਜੇ ਆਪਦੇ ਭੈਣ ਹੁੰਦੀ ਫੇਰ ਭੈਣ ਕਿਤੇ ਮੈਥੋਂ ਆ ਜ਼ਮੀਨਾਂ ਦੇ ਠੇਕੇ ਲੈਂਦੀ? ਤੂੰ ਕਿਹੜੀਆਂ ਗੱਲਾਂ ਕਰਦੀ ਆਂ?
ਆ ਕੇ ਠੇਕੇ ਲੈਂਦੀ। ਚਾਚੇ ਦੀ ਦੀ ਜ਼ਮੀਨ ਤਾਏ ਦੀ ਦੀ ਲੈਣੀ ਬਹੁਤ ਔਖੀ ਹੈ ਭਾਈ, ਬਹੁਤ ਔਖਾ। ਕਹਿੰਦੇ ਚਾਚੇ ਦੀਆਂ ਅਹ ਚਾਚੇ ਤਾਏ ਦੀਆਂ ਧੀਆਂ ਨਾਲ ਵਰਤਣਾ ਐਵੇਂ ਲੱਗਦਾ ਹੁੰਦਾ, ਆਪਦੀਆਂ ਨਾਲ ਤਾਂ ਹਰੇਕ ਵਰਤ ਲੂ, ਬਗਾਨਿਆਂ ਨਾਲ ਵਰਤ ਕੇ ਦੇਖੋ।
ਉਹ ਬੇਬੇ ਕਾਹਦਾ ਵਰਤੇਵਾ ਹੈਗਾ?
ਪੈਸੇ ਦਿੰਨੇ ਆ ਜੀ, ਜ਼ਮੀਨ ਲੈਨੇ ਆ, ਹਜੇ ਵਰਤੇਵੇ ਕਾਹਦੇ ਨੇ?
ਆਪੇ ਠੀਕ ਹੈ ਭਾਈ, ਪੈਸੇ ਦਿੰਨੇ ਆ, ਜ਼ਮੀਨ ਲੈਣੇ। ਅੱਜ ਕੱਲ ਕੋਈ ਪੈਸਾ ਨੂੰ ਵੀ ਨਹੀਂ ਚੀਜ਼ ਦਿੰਦਾ, ਪੈਸੇ ਵੀ ਦੁਨੀਆ ਬਥੇਰੀ ਚੱਕੀ ਫਿਰਦੀ ਹੈਗੀ। ਤੇਰਾ ਪੈਸਾ ਨਾਲ ਕੰਮ ਬਣੀ ਜਾਂਦਾ, ਓਨਾ ਹੀ ਵਧੀਆ। ਜੇ ਉਹਨੂੰ ਪਤਾ ਮੈਂ ਪੈਸਾ ਨਾਲ ਜ਼ਮੀਨ ਦਿੰਨੀ ਆ, ਤਾਂ ਹੀ ਕੁੜੀ ਆਪਦੇ ਕੋਲੋਂ ਕਹਿੰਦੀ ਆ, ਮੈਂ ਕਰੀ ਬੈਠੀ ਆ ਸਭ ਕੁਛ। ਉਹਦੇ ਨੱਕ ਵੱਢ ਕੇ ਆਵਾਂਗੇ ਜੇ ਦਸ ਵੀਹ ਹਜ਼ਾਰ ਲਾਵਾਂਗੇ, ਸਵੇਰੇ ਜ਼ਮੀਨ ਲਾਵਾਂਗੇ, ਜ਼ਮੀਨ ਵੇਚ ਤਾਂ ਚੀਪੂ ਆਪਾਂ ਤੋਂ।
ਉਹ ਬੇਬੇ, ਐਵੇਂ ਦਸ ਵੀਹ ਹਜ਼ਾਰ ਰੁਪਏ ਤੂੰ ਖਰਾਬ ਕਰੇਂਗੀ? ਮੇਰੀ ਭੈਣ ਤਾਂ ਕਹਿ ਦੂਗੀ, ਮੈਂ ਕਿਹੜਾ ਤੁਹਾਨੂੰ ਕਿਹਾ ਸੀਗਾ।
ਚੰਗਾ ਭਾਈ, ਤੇਰੀ ਮਰਜ਼ੀ ਹੈ, ਜਿਵੇਂ ਤੂੰ ਕਹਿਣਾ ਉਵੇਂ ਠੀਕ ਹੈ। ਫਿਰ ਮੈਂ ਇੱਥੋਂ ਤਾਂ ਗੱਲ ਖਾਲੀ ਜਾਈਦਾ ਨਹੀਂ, ਤੁਸੀਂ ਦੋਨੇ ਜੀ ਵਗ ਜਾਓ, ਮੈਂ ਤਾਂ ਨਹੀਂ ਜਾਂਦੀ ਭਾਈ। ਜੇ ਲੈ ਕੇ ਜਾਊਂ ਕੁਛ ਤਾਂ ਜਾਊਂ, ਨਹੀਂ ਮੈਂ ਤਾਂ ਜਾਂਦੀ ਨਹੀਂ।
ਉਹ ਫਿਰ ਤੂੰ ਕੀ ਲਿਜਾਏਂਗੀ ਇਹੋ ਜਿਹਾ ਹੁਣ ਦੱਸ ਲਿਜਾਣ ਨੂੰ ਕੀ ਹੈ ਆਪਣੇ ਕੋਲੇ? ਮਸਾਂ ਤਾਂ ਆਪਣਾ ਟੈਨਸ਼ਨ ਤੋਂ ਖਹਿੜਾ ਛੁੱਟਿਆ, ਹੁਣ ਦੱਸ ਕੀ ਲਿਜਾਏਂਗੀ ਤੂੰ?
ਜੇ ਦੋ ਲੱਖ ਰੁਪਏ ਕਹਿੰਦੇ, ਜੇ ਕੁੜੀ ਨਾ ਕਹਿੰਦੀ, ਆਪਾਂ ਦੋ ਲੱਖ ਪੁੱਛੀ ਬੈਠੇ ਸੀ। ਜੇ ਕੁੜੀ ਕਹਿੰਦੀ ਲਾਓ, ਫਿਰ ਆਪਾਂ ਲਾਉਂਦੇ ਨਾ।
ਉਹ ਫਿਰ ਤਾਂ ਆਪਾਂ ਨੂੰ ਲਾਉਣਾ ਹੀ ਪੈਂਦਾ, ਹੁਣ ਜਦੋਂ ਉਹਨੇ ਕਹੀ ਦਿੱਤਾ ਵਿਚਾਰੀ ਨੇ, ਆਪਣੇ ਸਾਰੇ ਪਰਦੇ ਕੱਜ ਦੇ ਹੁਣ ਆਪਾਂ ਨੂੰ।
ਪੜਦੇ ਤਾਂ ਕੱਜ ਤੇ ਫਿਰ ਆਪਾਂ ਨੂੰ ਮਾੜਾ ਮੋਟਾ ਤਾਂ ਨੱਕ ਮੁਸਕ ਲਾਉਣਾ ਪਊ। ਜੇ ਹੁਣ ਆਪਾਂ ਕਹਿੰਦੇ ਨਹੀਂ ਬਾਹਲੇ ਜੋਗੇ, ਜੇ ਮੁੰਡੇ ਨੂੰ ਛਾਂਪ ਪਾ ਆਵਾਂਗੇ, ਬਹੂ ਦੇ ਲੀੜੇ ਲੈ ਜਾਂਗੇ, ਕੁੜੀ ਦੇ ਲੈ ਜਾਂਗੇ, ਮੁੰਡੇ ਦੇ ਲੈ ਜਾਂਗੇ, ਕੋਈ ਚਾਰ ਲਾਗੀਆਂ ਦੇ ਲੈ ਜਾਂਗੇ, ਇੱਥੋਂ ਹੀ ਨਾ ਨਿਕਲਦਾ, ਅਗਲਾ ਕਹਿੰਦਾ ਪੇਕੇ ਲਏ ਆ। ਜੇ ਹੁਣ ਮੈਂ ਆਪਾਂ ਖਾਲੀ ਬਾਹਾਂ ਮਾਰਦੇ ਵਾਗੇ, ਕਿਸੇ ਨੇ ਕੀ ਦੇਖਿਆ ਵੀ ਇਹ ਪੈਸੇ ਵੀ ਦਿੱਤੇ, ਉਹ ਕੁੜੀ ਪੜਦੇ ਨਾ ਫੜਾ ਦੋ, ਆਪਾਂ ਚਾਰ ਲੀੜੇ ਚ ਦਿਖਾ ਦਿਆਂਗੇ।
ਉਹ ਬੇਬੇ, ਮੈਂ ਤੇਰੇ ਦਿਮਾਗ ਦੀਆਂ ਗੱਲਾਂ ਸਮਝਦਾ, ਜਿਹੜੀਆਂ ਗੱਲਾਂ ਤੂੰ ਕਰਦੀ ਐ। ਤੈਨੂੰ ਹੁਣ ਐ ਐ ਮੈਂ ਚਾਰ ਕੱਪੜੇ ਲੈ ਜੂੰਗੀ, ਆਪਾਂ ਨੂੰ ਖਾਵਣੀ ਮੇਰੀ ਭੈਣ ਜ਼ਮੀਨ ਹੀ ਨਾ ਕਰਾ ਜੂ। ਐ ਨਹੀਂ ਕਰਾਉਂਦੀ ਮੇਰੀ ਭੈਣ। ਆ ਚਾਰ ਕੱਪੜਿਆਂ ਨਾਲ ਮੇਰੀ ਗੱਲ ਸੁਣ ਲੈ, ਉਹ ਤਾਂ ਆਪਣੇ ਜਿਹੜੇ ਗੁੰਜਾਇਸ਼ ਹੋਊ ਨਾ ਬੈ ਲੈਣ ਦੀ, ਫੇਰ ਆਪਾਂ ਨੂੰ ਜ਼ਮੀਨ ਦੇ ਕੇ ਜਾਊ, ਐ ਨਹੀਂ ਦਿੰਦੀ ਉਹ।
ਚੰਗਾ ਭਾਈ, ਤੂੰ ਕਹੀ ਆ ਨਾ ਭਾਈ ਆਪਣੇ ਚ ਗੁੰਜਾਇਸ਼ ਹੋਊ ਫੇਰ ਜ਼ਮੀਨ ਦੂ। ਹੁਣ ਪਹਿਲਾਂ ਉਹਨਾਂ ਦੱਸ, ਜਿਹੜੀ ਠੇਕੇ ਦੀ ਕਿਸ਼ਤ ਖੜੀ ਉਹ ਤੂੰ ਦਿਆ ਆ? ਜੇ ਤੇਰੇ ਚ ਗੁੰਜਾਇਸ਼ ਸੀ ਫਿਰ ਦੇ ਆਉਂਦਾ ਨਾ, ਕੁੜੀ ਦਾ ਵਿਆਹ ਸੀ। ਉਹ ਤਾਂ ਕਹਿੰਦੀ ਮੈਨੂੰ ਕਹਾ ਹਾੜੀ ਵੇਚ ਦੇ ਦਿਓ।
ਉਹ ਬੇਬੇ, ਉਹ ਤਾਂ ਕੋਈ ਗੱਲ ਨਹੀਂ, ਪੈਸੇ ਤਾਂ ਦਿੱਤੇ ਵੀ ਖਹਿੜਾ ਛੁੱਟੂਗਾ, ਉਦੋਂ ਉਹ ਵੱਧ ਲੈ ਜੂਗੀ।
ਵੱਧ ਕੋਈ ਨਹੀਂ ਜਾਂਦਾ, ਪੂਰੇ ਹੀ ਦੇ ਦੇ ਭਾਈ, ਉਹੀ ਬਹੁਤ ਆ। ਜਦੋਂ ਹੁਣ ਤਾਂ ਇੱਥੇ ਪੂਰੇ ਨਹੀਂ ਦਿੱਤੇ ਜਾਂਦੇ, ਕਿਸ਼ਤ ਤੁਹਾਡੀ ਖੜੀ ਹੈ, ਗਾਹਾਂ ਵੱਧ ਕਿੱਥੋਂ ਦੇ ਦੇਗਾ ਤੂੰ? ਜਿੰਨੇ ਕੁ ਜੋਗੇ ਉਹ ਜ਼ਮੀਨ ਦੇਊਗੀ, ਦੇਖ ਰਹੀ ਹੈ ਪੰਜ ਕਿੱਲੇ ਚਾਰ ਕਿੱਲੇ ਦੇ ਪੈਸੇ ਲਿਜਾਊਗੀ, ਇੱਕ ਕਿੱਲਾ ਉਹ ਦੇਊਗੀ ਮੇਰੇ ਮੁੰਡੇ ਦੀ ਨਾਨਕ ਸ਼ੱਕ ਭਰ ਕੇ ਚੌਂਕੀ ਲਾਹਿਆ ਮੇਰੇ ਪੁੱਤ ਨੂੰ।
ਚੰਗਾ ਬੇਬੇ, ਤੂੰ ਐਂ ਕਰੀ ਫਿਰ, ਤੂੰ ਕੱਲੀ ਵਗ ਜੀ ਵਿਆਹ, ਫਿਰ ਅਸੀਂ ਨਹੀਂ ਚਾਹੁੰਦੇ ਤੇਰੇ ਨਾਲ ਨੂੰ।
ਚੰਗਾ ਭਾਈ, ਸ਼ਾਬਾਸ਼, ਨਹੀਂ ਜਾਂਦੇ। ਉਹਨੇ ਹਰਪ੍ਰੀਤ ਨੇ ਵੀ ਮੈਥੋਂ ਸਾਰੀਆਂ ਗੱਲਾਂ ਸੁਣ ਲਈਆਂ, ਸਾਰੀਆਂ ਮੁੰਡੇ ਨੂੰ ਦੱਸਤੀਆਂ, ਉਂਗਲਾਂ ਲਾ ਤੇ ਉਹ ਸਿਖਾਤਾ। ਹੁਣ ਇਹ ਕਿੱਥੋਂ ਲੋਟ ਆਉਂਦਾਗਾ ਮੈਥੋਂ? ਅੱਗੇ ਤਾਂ ਕਹਿੰਦੇ ਮੇਰੇ ਮਗਰ ਲੱਗ ਜਾਂਦਾ ਸੀ ਜੇ ਮੈਂ ਕਹਿ ਦਿੰਦੀ ਸੀ, ਹੁਣ ਮੈਥੋਂ ਪਹਿਲਾਂ ਹੀ ਸਾਰੀਆਂ ਬਾਈਕਾਂ ਲਾਤੀਆਂ ਨੇ। ਮੇਰੇ ਕੋਲ ਤਾਂ ਗੱਲ ਹੀ ਨਹੀਂ ਕਰਨ ਦਿੱਤੀ, ਮੇਰੇ ਕੋਲ ਤਾਂ ਮੁੰਡੇ ਨੂੰ ਆਉਣ ਹੀ ਨਹੀਂ ਦਿੱਤਾ। ਚੱਲ ਕੋਈ ਨਾ, ਜੇ ਜੇ ਭਾਈ ਤੁਸੀਂ ਵਗ ਜਾਓਗੇ, ਉਹ ਜਿਹਾ ਅਗਲਾ ਤੁਹਾਡੇ ਆਜੂ, ਨਾ ਜਾਓਗੇ ਤੁਹਾਡੇ ਫਿਰ ਕੀ ਲੈਣ ਆਊਗੀ? ਤੁਸੀਂ ਵੀ ਫਿਰ ਠੇਕੇ ਤੇ ਲੈ ਲਿਓ ਜ਼ਮੀਨ, ਨਾਲੇ ਲੈ ਲਿਓ ਬਾਈ ਦੋਨੇ ਜੀ। ਫਿਰ ਦੇਖੋ ਭੌਂਕ ਦੇਖਾਂ ਨਾ ਕਿਉਂ ਦੇਊਗੀ ਕੁੜੀ ਸਾਨੂੰ। ਮੈਨੂੰ ਜੇ ਕਹਿਣ ਲੱਗੀ ਵੀ ਚਾਚੀ ਤੁਸੀਂ ਜ਼ਮੀਨ ਲੈ ਲਓ, ਮੈਂ ਤਾਂ ਕਹਿੰਦਾ ਭਾਈ ਕਿਸੇ ਨੂੰ ਪਿੰਡ 'ਚ ਹੋਰ ਦੇ ਦੇ, ਜ਼ਰੂਰੀ ਬੰਨੇ ਇਹਨਾਂ ਨੂੰ ਚਾਰ ਰੁਪਏ ਵੱਧ ਲਏਗੀ।
ਪਾਥੀਆਂ ਤਾਂ ਲੈ ਮੈਂ ਚੱਕ ਲਈ ਆ, ਆਉਂਦਾ ਤੁਰਿਆ, ਪਤਾ ਨਹੀਂ ਬੇਬੇ ਨਾਲ ਗੱਲ ਹੋਈ ਹੋਊ ਕਿ ਨਾ। ਉਰੇ ਆਏ ਮੜੇ ਆ।
ਉਹ ਕੀ ਉਰੇ ਆਵਾਂ ਮੈਂ ਤੇਰੇ ਕੋਲੇ?
ਐ ਆਕੜਨ ਲੱਗ ਜਾਂਦਾ ਮਾੜੇ ਜਿਹੇ ਨਾਲ। ਹੋ ਗਈ ਬੇਬੇ ਨਾਲ ਗੱਲ?
ਆਕੜਨ ਕੀ ਲੱਗ ਜਾਣਾ, ਸਾਰੀਆਂ ਗੱਲਾਂ ਸੁਣ ਲਈ ਤੇ ਉੱਚਾ ਵਾਲਾ ਬੋਲਦੀ ਹੈਗੀ। ਉਹ ਬਾੜੇ 'ਚ ਖੜੀ ਤੇ ਮੇਰੇ ਨਾਲ ਗੱਲਾਂ ਮਾਰਦੀ ਸੀਗੀ।
ਕਿਵੇਂ?
ਬੇਬੇ ਦੇਖ ਲੈ ਇੱਥੇ ਸਾਰੀਆਂ ਗੱਲਾਂ ਸੁਣੀ ਜਾਂਦੀ ਸੀਗੀ।
ਬੇਬੇ ਨੂੰ ਹੋਰ ਕੋਈ ਕੰਮ ਹੀ ਨਹੀਂ ਗੱਲਾਂ ਸੁਣਨ ਤੋਂ ਬਿਨਾਂ? ਬੇਬੇ ਤਾਂ ਉਹਦੀ ਕੰਧ ਨਾਲ ਲੱਗ ਕੇ ਖੜ ਜਾਂਦੀ ਹੈ। ਜੇ ਆਪਾਂ ਗੱਲ ਕਰਨ ਜੇ ਬਾਹਰ ਕਰਨ ਜੇ ਤਾਂ ਵੀ ਸੁਣ ਲੈਂਦੀ ਹੈ, ਘਰੇ ਕਰਦੇ ਆ ਤਾਂ ਵੀ ਸੁਣਦੀ ਹੈ।
ਹਜੇ ਹਜੇ ਦੇਖ ਲੈ ਤਾਈ ਨੂੰ ਸਰਾਉਂਦੀ ਐ ਕਿ ਤਾਈ ਨੇ ਤਾਂ ਆਪਣੇ ਸਾਰੇ ਕੰਮ ਚੰਗੇ ਕਰਤੇ।
ਹਾਂ,
ਉਹ ਮਹਾਂ ਨੇ ਚੁਗਲਖੋਰ ਨੇ ਚੁਗਲੀਆਂ ਕਰਤੀਆਂ, ਹਜੇ ਤੂੰ ਚੰਗਾ ਕਹਿਣੀ ਐ।
ਕਰੀ ਤਾਂ ਉਹਨੇ ਚੁਗਲੀ ਸੀ, ਗੱਲ ਕਰ ਆਪਣਾ ਫਾਇਦਾ ਹੋ ਗਿਆ ਉਹਦੀ ਚੁਗਲੀ ਨੂੰ।
ਉਹ ਆਪਣਾ ਕੀ ਫਾਇਦਾ ਹੋ ਗਿਆ? ਇਹੀ ਬੇਬੇ ਕਹੀ ਜਾਂਦੀ ਐ।
ਫਾਇਦਾ ਤਾਂ ਹੋ ਹੀ ਗਿਆ ਹੁਣ, ਤਾਂ ਹੀ ਤਾਂ ਕੁੜੀ ਮੰਗਦੀ ਨਹੀਂ। ਨਹੀਂ ਕਮਲਿਆ, ਕਿੱਥੇ ਕੁੜੀ ਚੁੱਪ ਕਰਦੀ ਸੀ, ਉਹ ਸਾਰਾ ਕੁਝ ਮੰਗਦੀ।
ਕਾਮਲੀਆਂ ਗੱਲਾਂ ਕਰਦੀਆਂ ਤੂੰ ਤਾਂ ਕਾਮਲੀਆਂ।
ਹਾਂ
ਭੈਣ ਤਾਂ ਨਹੀਂ ਮੰਨਦੀ, ਉਹ ਤਾਂ ਕਹਿੰਦੀ ਮੈਨੂੰ ਕੁਛ ਨਾ ਲਿਆ ਕੇ ਦਿਓ।
ਹਾਂ ਹਾਂ,
ਆ ਦੇਖ ਲੈ ਬੇਬੇ ਕਹਿੰਦੀ ਮੈਂ ਸਾਰਾ ਕੁਛ ਲੈ ਕੇ ਜਾਊਂ।
ਉਹੀ ਤਾਂ ਗੱਲ ਫਿਰ, ਤਾਂ ਹੀ ਤਾਂ ਮੈਂ ਤੈਨੂੰ ਭੇਜਿਆ ਸੀ ਬੇਬੇ ਕੋਲੇ। ਤੂੰ ਵੀ ਮੰਨ ਗਿਆ ਵੀ ਉਹ ਲੈ ਜਾਣੀ ਸਾਰਾ ਕੁਝ।
ਉਹ ਮੈਂ ਕੀ ਮੰਨਣਾ ਸੀਗਾ?
ਹੂੰ
ਤੈਨੂੰ ਪਤਾ ਬੇਬੇ ਕੀ ਸਿਆਸਤਾਂ ਕਰਦੀ ਐ?
ਹੂੰ ਕਹਿੰਦੀ ਕੀ ਹੁਣ?
ਬੇਬੇ ਤਾਂ ਬਾਹਲੀ ਚਲਾਕ ਐ। ਚਾਰ ਲੀਰਾਂ ਲਿਜਾ ਕੇ ਨਾ ਦੇਖ ਲੈ ਬੈ ਕਰਾਉਣਾ ਚਾਹੁੰਦੀ ਐ ਜ਼ਮੀਨ ਭੈਣ ਤੋਂ, ਵੀ ਭੈਣ ਆਪਾਂ ਨੂੰ ਜ਼ਮੀਨ ਹੀ ਦੇ ਜੂ ਖਾਉਣੀ, ਆਪਣੇ ਨਾਂ ਹੀ ਕਰਾ ਜੂਗੀ।
ਹੂੰ ਕੱਪੜੇ ਕੱਪੜੇ ਲੀੜੇ ਨਾਲ ਕਿਤੇ ਜ਼ਮੀਨਾਂ ਬੈ ਨਹੀਂ ਹੁੰਦੀਆਂ ਉਹਨਾਂ, ਜ਼ਮੀਨਾਂ ਬੈ ਤਾਂ ਪੈਸਿਆਂ ਨਾਲ ਹੋਣਗੀਆਂ। ਜੇ ਦੋ ਰੁਪਈਏ ਦੇਵਾਂਗੇ ਤਾਂ ਦੇ ਕੇ ਜਾਊਗੀ ਅਗਲੀ, ਨਹੀਂ ਕਿਸੇ ਨੂੰ ਹੋਰ ਦੇ ਜੂਗੀ। ਐ ਤਾਂ ਅਗਲਾ ਕਹਿੰਦੀ ਹੁੰਦਾ।
ਉਹ ਤਾਂ ਬਾਹਲੀ ਸ਼ਰਕ ਹੁੰਦੀ ਐ ਬੇਬੇ ਤਾਂ।
ਐ ਨੀ ਸ਼ਾਰੀਆਂ ਸ਼ੂਰੀਆਂ ਚੱਲਦੀਆਂ।
ਹਾਂ,
ਮੈਂ ਤੈਨੂੰ ਦੱਸ, ਤੂੰ ਐਂ ਦੱਸ ਹੁਣ ਗੱਲ ਕੀ ਹੋਈ ਕੀ ਹੈ ਬੇਬੇ ਨਾਲ? ਕੀ ਕਿਹਾ ਬੇਬੇ ਨੂੰ? ਲੀੜਾ ਕੱਪੜਾ ਬੇਬੇ ਨੂੰ ਦਵਾਉਣ ਜਾਏਗਾ ਮਾਨਸਾ ਨਾਲ ਤੇ ਜਾਏਗਾ ਕਿ ਜਾਂਦਾ ਨਹੀਂ?
ਮੇਰੀ ਗੱਲ ਸੁਣ ਲੈ, ਕੱਲੇ ਲੀੜੇ ਕੱਪੜੇ ਦੀ ਗੱਲ ਨਹੀਂ, ਉਹ ਤਾਂ ਨਾਲੇ ਐਂ ਕਹਿੰਦੇ ਤੂੰ ਆਪਾਂ ਨੂੰ ਛਾਂਪ ਲਿਜਾਣੀ ਪਊ, ਵੀ ਤੂੰ ਮਾਮਾ ਹੈਗਾ ਤੈਨੂੰ ਛਾਂਪ ਪਾਉਣੀ ਪਊ।
ਹਾਂ ਹਾਂ,
ਉਹ ਤਾਂ ਵਧੀ ਜਾਂਦੀ ਹੈ ਗਾਹਾਂ, ਵਧੀ ਜਾਂਦੀ ਹੈ, ਬਿੰਦਕ ਨੂੰ ਕਹੂਗਾ ਆਪਾਂ ਨੂੰ ਕੈਸ਼ ਵੀ ਦੇਣਾ ਪਊਗਾ ਨਗਦ। ਮੈਂ ਤਾਂ ਉਹਨੂੰ ਇੱਕੋ ਗੱਲ ਤੇ ਮੈਂ ਤਾਂ ਇੱਕੋ ਗੱਲ ਤੇ ਜਵਾਬ ਦੇਤਾ, ਮੈਂ ਕਿਹਾ ਬੇਬੇ ਫਿਰ ਤੂੰ ਹੀ ਵਗ ਜੀ ਲੀੜਾ ਕੱਪੜਾ ਲੈ ਕੇ, ਅਸੀਂ ਤਾਂ ਜਾਂਦੇ ਹੀ ਨਹੀਂ ਹੈਗੇ ਫਿਰ।
ਤੇ ਹੋਰ ਹੁਣ ਉੱਥੇ ਜਾ ਕੇ ਹੂੰ ਗੱਲ ਨਿਬੇੜਤੀ
ਹਾਂ, ਮੈਂ ਤਾਂ ਨਿਬੇੜਿਆ ਇਹਦੇ ਨਾਲ ਗੱਲ ਪਰੇ।
ਨਾ ਫਿਰ? ਜੇ ਤਾਂ ਹੈ ਕਹਤਾ ਵੀ ਅਸੀਂ ਨਹੀਂ ਜਾਂਦੇ, ਤੇ ਜੇ ਕੁੜੀ ਨੇ ਐ ਕਹਤਾ ਵੀ ਜਦੋਂ ਤੁਸੀਂ ਆਉਂਦੇ ਨਹੀਂ ਭਾਈ ਮੈਂ ਤਾਂ ਜ਼ਮੀਨ ਨਹੀਂ ਦਿੰਦੀ ਫਿਰ?
ਪਰ ਮੈਂ ਦੱਸ ਕੀ ਕਰਾਂ? ਬੇਬੇ ਨੂੰ ਸਮਝਾ ਤੂੰ, ਬੇਬੇ ਤਾਂ ਕੋਈ ਗੱਲ ਸਮਝਦੀ ਨਹੀਂ, ਮੈਂ ਮੈਨੂੰ ਕਹੀ ਜਾਨੀ ਤੂੰ ਇਕੱਲੀ ਨੂੰ।
ਚੱਲ ਮੈਂ ਕੀ ਲੈਣਾ ਜਦੋਂ ਤਾਂ ਗੱਲ ਹੀ ਨਿਬੇੜਤੀ ਵੀ ਆਪਾਂ ਜਾਂਦੇ ਨਹੀਂ। ਵਧੀਆ ਸਗੋਂ ਬੇਬੇ ਨੂੰ ਅਕਲ ਆ ਜੂਗੀ, ਬੇਬੇ ਆਪੀ ਸਿੱਧੀ ਹੋ ਜੂਗੀ। ਆਪੀ ਬੇਬੇ ਆਖੂਗੀ ਆਪਾਂ ਤਾਂ ਕੁਛ ਨਹੀਂ ਲੈ ਕੇ ਜਾਂਦੇ, ਮੇਰੇ ਨਾਲ ਤਾਂ ਖਾਲੀ ਵਗ ਚਲੋ, ਆਪੀ ਲੈ ਕੇ ਚੱਲੂ ਆਪਾਂ ਨੂੰ, ਜਮਾਂ ਨਹੀਂ ਜਾਂਦੀ।
ਉਹ ਅਕਲ ਸੁਣੋ, ਅਕਲ ਸੁਣੋ ਦੋਨਾਂ ਨੂੰ ਆ ਜੂਗੀ। ਮੈਂ ਨਹੀਂ ਜਾਂਦਾ ਜੀ ਹੁੰਦਾਗਾ, ਬੇਬੇ ਨੂੰ ਕਹਿ ਦੀ ਜਾ।
ਕੋਈ ਨੀ, ਬੇਬੇ ਨੂੰ ਮੈਂ ਕੀ ਕਹਿਣਾ ਵਾ? ਬੇਬੇ ਨੂੰ ਇਹ ਗੱਲ ਮੱਤ ਤਾਂ ਬੇਬੇ ਨੂੰ ਆਊ ਹੁਣ, ਜੇ ਮੁੰਡੇ ਨੇ ਜਵਾਬ ਦਿੱਤਾ ਵੀ ਮੈਂ ਜਾਂਦਾ ਨਹੀਂ, ਮੈਨੂੰ ਕੱਲੀ ਨੂੰ ਕਿਵੇਂ ਲੈ ਜੂਗੀ? ਆਪੀ ਸਾਨੂੰ ਉਹੀ ਗੱਲ ਮਿੰਨਤਾਂ ਨਾਲ ਮਨਾਊਗੀ ਵੀ ਭਾਈ ਕੁਛ ਨਾ ਲੈ ਕੇ ਜਾਓ ਤੇ ਮੇਰੇ ਨਾਲ ਵਗ ਚੱਲੋ ਖਾਲੀ ਭਰੇ। ਮੈਂ ਤਾਂ ਲੈ ਦਾਲ ਧਰਦੀ ਆ, ਮੈਂ ਤਾਂ ਬੇਬੇ ਨਾਲ ਗੱਲ ਹੀ ਨਹੀਂ ਕਰਦੀ ਹੁਣ।
ਲੈ ਇਹ ਤਾਂ ਨਹੀਂ ਨਹੀਂ ਲੋਟ ਆਉਂਦੀ, ਇਹ ਤਾਂ ਕਿਸੇ ਗੱਲ ਤੇ ਨਹੀਂ ਮੰਨਦੀ। ਇਹਦੀ ਮਾਂ ਨੂੰ ਫੋਨ ਲਾਉਣੀ ਆ। ਹੈਲੋ ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ। ਹੋਰ ਠੀਕ ਹੈ ਘਰੇ ਪਰਿਵਾਰ? ਹਾਂ, ਇੱਥੇ ਤਾਂ ਠੀਕ ਹੈ ਭੈਣੇ, ਸਾਰੇ ਵਧੀਆ ਠੀਕ ਠਾਕ। ਤੁਸੀਂ ਦੱਸੋ? ਚੱਲ ਭੈਣੇ ਠੀਕ ਹੀ ਚਾਹੀਦੇ ਐ। ਹਾਂ, ਮੈਂ ਤਾਂ ਨਾ ਤੁਹਾਡੇ ਕੋਲ ਇੱਕ ਗੱਲ ਕਰਦੀ ਸੀ ਭੈਣੇ, ਬੇਨਤੀ ਵਾਂਗੂ ਬੇਨਤੀ ਹੈ ਮੇਰੀ ਤਾਂ।
ਨਹੀਂ ਨਹੀਂ, ਹਰਪ੍ਰੀਤ ਤਾਂ ਕਾਹਨੂੰ ਲੜੀ ਆ, ਮੈਂ ਤਾਂ ਊਂ ਗੱਲ ਕਰਦੀ ਸੀ। ਮੈਂ ਕਹਿੰਦੀ ਸੀ ਸਾਡੀ ਉਹ ਦੂਜੀ ਨੀ ਮੇਰੇ ਦਿਓਰ ਦੀ ਕੁੜੀ, ਦੇਖੋ ਉਹਦੇ ਆਪਦੇ ਮਾਂ ਪਿਓ ਤਾਂ ਹੈ ਨਹੀਂ ਨਾ ਭਾਈ, ਦੇਖ ਅਸੀਂ ਠੇਕੇ ਤੇ ਜ਼ਮੀਨ ਲੈਂਦੇ ਆ ਜਿਹੜੀ, ਉਹਦੇ ਮੁੰਡੇ ਦਾ ਵਿਆਹ ਹੈਗਾ, ਬਸ ਆਹੀ ਰਹਿ ਗਏ ਦਸ ਬਾਰਾਂ ਦਿਨ, ਤੇ ਉਹਦੇ ਮੁੰਡੇ ਦਾ ਵਿਆਹ ਹੈਗਾ। ਤੇ ਉਹ ਕੁੜੀ ਨੇ ਕਿਤੇ ਪਹਿਲਾਂ ਤਾਂ ਅਸੀਂ ਕਰੀ ਜਾਂਦੇ ਸੀਗੇ ਸਾਰਾ ਕੁਛ, ਕਹਿੰਦੇ ਵੀ ਦੋ ਢਾਈ ਲੱਖ ਰੁਪਈਆ ਲਾ ਦਾਂਗੇ, ਪੁੱਛ ਦੱਸ ਕਰ ਲਈ ਸੀ, ਸਭ ਕੁਛ ਕਰ ਲਿਆ ਸੀਗਾ। ਤੇ ਉਹਦੇ ਜਦੋਂ ਇਹ ਗੁਰਲਾਲ ਨੂੰ ਟੈਨਸ਼ਨ ਜਿਹੀ ਹੋ ਗਈ, ਉਹਦੀ ਤਾਈ ਨੇ ਕਹਿੰਦੇ ਗੱਲ ਉਹਦੇ ਕੋਲੇ ਕਰਤੀ, ਕਹਿੰਦੇ ਕੁੜੀ ਕੋਲੇ ਵੀ ਐਂ ਕਰਕੇ ਤਾਂ ਸੋਚ ਫਿਕਰ ਕਰੀ ਜਾਂਦੇ ਆ। ਉਹ ਕੁੜੀ ਨੇ ਮੈਨੂੰ ਫੋਨ ਲਾ ਕੇ ਹੁਣ ਕਹਿਤਾ, ਕਹਿੰਦੀ ਚਾਚੀ ਤੁਸੀਂ ਟੈਨਸ਼ਨ ਨਾ ਕਰੋ, ਮੈਂ ਤਾਂ ਸਭ ਕੁਛ ਆਪਦੇ ਕੋਲੋਂ ਕਰੀ ਬੈਠੀ ਆ। ਉਹੀ ਗੱਲ ਮੈਂ ਹਰਪ੍ਰੀਤ ਨੂੰ ਦੱਸਤੀ, ਉਹੀ ਗੱਲ ਹਰਪ੍ਰੀਤ ਨੇ ਮੈਥੋਂ ਸੁਣ ਕੇ ਗੁਰਲਾਲ ਸਿੰਘ ਨੂੰ ਕਹਿਤਾ। ਤੇ ਹੁਣ ਕਹਿੰਦੀ ਆ ਕਿ ਆਪਾਂ ਤਾਂ ਨਾਨਕ ਛੱਕ ਤੇ ਪੈਸੇ ਨਹੀਂ ਲਾਉਂਦੇ, ਜਦੋਂ ਭੈਣ ਕਹੀ ਜਾਂਦੀ ਹੈ ਵੀ ਮੈਂ ਸਾਰਾ ਕੁਛ ਕਰੀ ਬੈਠੀ ਆ। ਹਾਂ ਹਾਂ, ਹੁਣ ਦੇਖ ਭੈਣ ਤੂੰ ਵੀ ਸਿਆਣੀ, ਤੂੰ ਦੱਸ ਵੀ ਹੱਕ ਬਣਦਾ ਕਿ ਨਾ ਬਣਦਾ? ਹਾਂ, ਮੈਂ ਇਹੀ ਗੱਲ ਕਹੀ ਐ ਵੀ ਆਪਾਂ ਚੌਂਕੇ ਲਾਉਣ ਵੇਲੇ ਇੱਕ ਛਾਂਪ ਪਾ ਦਾਂਗੇ ਤੇ ਲੀੜੇ ਲੈ ਜਾਂਗੇ, ਲਾਗੀਆਂ ਦੇ ਲੈ ਜਾਂਗੇ, ਬਸ ਗਾਹਾਂ ਜਿਹੜੀ ਚੀਜ਼ ਉਹਨੇ ਫੜਾਤੀ ਆਪਣਾ ਉਹ ਨਾ ਹੋ ਜਾਊਗਾ। ਦੇਖ ਹੁਣ ਉੱਥੋਂ ਤਾਂ ਸਾਰਾ ਕੁਝ ਫੜਾ ਨਹੀਂ ਸਕਦੀ ਭੈਣੇ ਕੁੜੀ। ਹਾਂ, ਅਸੀਂ ਕਿਹੜਾ ਖਾਲੀ ਬਾਹਾਂ ਮਾਰਦੇ ਵਗ ਜਾਂਗੇ। ਹਾਂ, ਇਹ ਤਾਂ ਭੈਣੇ ਗੱਲ ਨਹੀਂ ਸੁਣਦੀ ਤੇਰੀ ਧੀ, ਇਹਨੂੰ ਸਮਝਾ ਮਾੜੀ ਮੋਟੀ, ਕਹਿੰਦੇ ਤੂੰ ਦਿਮਾਗ 'ਚ ਪਾ, ਜੇ ਹੁਣ ਅਸੀਂ ਜਾਵਾਂਗੇ ਦੋ ਰੁਪਈਏ ਲਾਵਾਂਗੇ ਫੇਰ ਹੀ ਸਾਨੂੰ ਜ਼ਮੀਨ ਜਾਇਦਾਦ ਮਿਲੂਗੀ। ਹਾਂ ਹਾਂ, ਗੱਲ ਸਹੀ ਹੈ ਭੈਣੇ, ਹਾਂ ਜੇ ਕਿਸੇ ਨੂੰ ਹੱਥ ਨਾ ਆਵਾਂਗੇ ਫੇਰ ਹੀ ਗਿੱਠ ਨਹੀਂ ਆਊ ਅਗਲਾ, ਗੱਲ ਸਹੀ ਹੈ। ਇਹ ਨੀ ਮੰਨਦੀ ਭੈਣੇ ਹੁਣ ਤੇਰੀ ਧੀ, ਮੈਂ ਤੈਨੂੰ ਦੱਸਾਂ, ਅੱਗੇ ਤਾਂ ਮੇਰਾ ਪੁੱਤ ਸੀ ਭੋਲਾ, ਮੇਰੇ ਮਗਰ ਲੱਗ ਜਾਂਦਾ ਸੀ, ਹੁਣ ਜੇ ਤਾਂ ਹਰਪ੍ਰੀਤ ਨੇ ਲਾ ਲਿਆ ਤਾਂ ਤਾਂ ਹਰਪ੍ਰੀਤ ਦੇ ਮਗਰ ਲੱਗ ਜਾਂਦਾ, ਜੇ ਮੈਂ ਲਾ ਲਿਆ ਤਾਂ ਮੇਰੇ ਮਗਰ ਲੱਗ ਜਾਂਦਾ, ਹੁਣ ਉਹ ਤਾਂ ਹਰਪ੍ਰੀਤ ਮਗਰ ਲੱਗਿਆ ਬੈਠਾ ਗੁਰਲਾਲ ਸਿੰਘ। ਹਾਂ ਹਾਂ, ਕਹਿੰਦਾ ਕਿ ਨਾਨਕ ਛੱਕ ਜਦੋਂ ਭੈਣ ਕਹਿੰਦੀ ਹੈ ਆਪਾਂ ਤਾਂ ਪੈਸੇ ਲਾਉਂਦੇ ਨੀ, ਜਦੋਂ ਸਭ ਕੁਝ ਤਿਆਰੀ ਕਰੀ ਬੈਠੀ ਆ ਇਹਦਾ ਲੈ। ਹਾਂ, ਨਾਲੇ ਮੈਂ ਤੂੰ ਵੀ ਸਿਆਣੀ ਦੇਖ, ਮਾਮਾ ਤੋਂ ਤਾਂ ਖਾਲੀ ਜਾਇਆ ਨਹੀਂ ਜਾਂਦਾ, ਹੁਣ ਤੂੰ ਤੇਰੀ ਧੀ ਦੇ ਆਵੇਂਗੀ ਦੋਤੇ ਦੋਤੀਆਂ ਵੇਲੇ, ਤੂੰ ਕਿਹੜਾ ਖਾਲੀ ਆ ਜਾਏਂਗੀ। ਹਾਂ ਹਾਂ, ਗੱਲ ਸਹੀ ਹੈ, ਖਾਲੀ ਤਾਂ ਕਿੱਥੋਂ ਆਈਦਾ ਭੈਣੇ। ਤੇ ਨਾਲੇ ਹੁਣ ਐਂ ਦੇਖ ਭੈਣੇ, ਜੇ ਉਹਦੇ ਆਪਦੇ ਮਾਂ ਹੁੰਦੀ, ਆਪਦੇ ਭਰਾ ਹੁੰਦਾ, ਉਹ ਖਾਲੀ ਜਾਂਦਾ ਚਾਹੇ ਨਾ ਜਾਂਦਾ। ਹੁਣ ਅਗਲਾ ਤਾਂ ਮੈਨੂੰ ਤਾਂ ਐਂ ਆਖੂ ਵੀ ਉਹੀ ਚਾਚੀ ਤਾਈ ਰਹਿ ਗਈ ਜਿਹੜੀ ਖਾਲੀ ਆ ਗਈ ਬਾਹਾਂ ਮਾਰਦੀ। ਮੈਂ ਤਾਂ ਜੇ ਲੈ ਜੂੰ ਤਾਂ ਵੀ ਨੀ ਨਾ, ਜੇ ਨਾਲ ਲਿਆਉਂ ਤਾਂ ਵੀ ਨੀ ਨਾ ਸਵਾਂਦੀ। ਹੁਣ ਜੇ ਮੈਂ ਲਿਆਉਂਗੀ ਕਹਿੰਦੇ ਫਿਰ ਤਾਂ ਨਾ ਹੋਊਗਾ ਹੀ, ਜੇ ਖਾਲੀ ਵਾਗੀ ਫਿਰ ਤਾਂ ਕਹਿੰਦੇ ਤੂੰ ਮੈਂ ਵੀ ਆਖੂੰਗੀ ਵੀ ਖਾਲੀ ਆ ਗਈ। ਹਾਂ, ਅਗਲਾ ਹੀ ਆਖੂ ਭੈਣੇ ਜੇ ਆਪਦੀ ਹੁੰਦੀ ਆਪਦੀ ਕੋਲੇ ਲੈ ਕੇ ਨਾ ਆਉਂਦੀ ਕੁਛ। ਹਾਂ, ਗੱਲ ਸਿਆਣੀ ਆ ਭੈਣ ਤੇਰੀ ਵੀ ਅਗਲਾ ਕਹੂ ਬਗਾਨੀ ਤਾਂ ਬਗਾਨੀ ਰਹਿ ਗਈ ਹਨਾ। ਹਾਂ, ਲੈ ਭੈਣੇ ਮੈਂ ਤਾਂ ਤੇਰੇ ਕੋਲ ਇੰਨੀ ਕੁ ਗੱਲ ਕਰਤੀ, ਤੇ ਹੁਣ ਮੇਰਾ ਨਾਂ ਤਾਂ ਹਜੇ ਲਈ ਨਾ ਹਰਪ੍ਰੀਤ ਕੋਲ, ਤੂੰ ਹਰਪ੍ਰੀਤ ਨੂੰ ਸਮਝਾ ਮਾੜਾ ਮੋਟਾ, ਉਹਨੂੰ ਕਹਿ। ਗੁਰਲਾਲ ਨੂੰ ਤਾਂ ਉਹ ਨਾ ਜਮਾ ਮਗਰ ਲਾਈ ਬੈਠੀ ਹੈ ਵੀ ਆਪਾਂ ਤਾਂ ਕੁਛ ਵੀ ਨਹੀਂ ਲਾਉਣਾ, ਉਹ ਤਾਂ ਮੈਨੂੰ ਆਂਹਦੇ ਲੜ ਕੇ ਹੁਣ ਦੋਨੇ ਜੀ ਆਂਹਦੇ ਤੂੰ ਵਗ ਜੀ ਵਿਆਹ ਤੇ ਜਾਂਦੇ ਨੀ।
ਹਾਂ, ਗੱਲ ਸਹੀ ਹੈ। ਹਾਂ, ਮੈਂ ਇਕੱਲੀ ਕੀ ਸੋਹਣੀ ਲੱਗਦੀ, ਜੇ ਇਹ ਜਾਣਗੇ ਫੇਰ ਹੀ ਮੈਂ ਸੋਹਣੀ ਲੱਗੂ। ਗੱਲ ਸਹੀ ਹੈ ਭੈਣੇ ਤੇਰੀ। ਹਾਂ, ਨਾ ਕੋਈ ਨਾ ਭੈਣੇ, ਤੂੰ ਕਹਿ ਮਾੜਾ ਮੋਟਾ, ਕਹਿੰਦੇ ਹਰਪ੍ਰੀਤ ਨੂੰ ਉਹਨੂੰ ਮਾਤਾ ਕਲਾਊਗੀ, ਉਹਦੇ ਖਾਨੇ 'ਚ ਵੜ ਗੱਲ ਵੀ ਹਾਂ ਇਹ ਨਹੀਂ ਐ ਕਰਨੀ ਹੈਗੀ, ਵੀ ਆਪਦੀਆਂ ਨਾਲ ਤਾਂ ਹੇਰ ਇੱਕ ਵਰਤ ਲੈਂਦਾ, ਬਗਾਨਿਆਂ ਨਾਲ ਵਰਤਣਾ ਬਹੁਤ ਔਖਾ ਚਾਚੇ ਤਾਏ ਦੀਆਂ ਧੀਆਂ ਨਾਲ। ਹਾਂ, ਚੰਗਾ ਭੈਣੇ ਚੰਗਾ, ਕਹਿ ਭੈਣ ਬਣ ਕੇ। ਹਾਂ ਚੰਗਾ ਭੈਣੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲੈ ਮੈਂ ਤਾਂ ਕਹਿਣਾ ਇਹਨੇ ਕਹਿਤਾ, ਹਾਂ ਸਾਰੀ ਗੱਲ ਇਹਦੀ ਮਾਂ ਨੂੰ ਦੱਸਤੀ। ਜੇ ਇਹਦੀ ਮਾਂ ਸਿਆਣੀ ਹੋਈ ਤਾਂ ਮਾੜੀ ਮੋਟੀ ਇਹਨੂੰ ਮੱਤ ਅਕਲ ਦੇ ਦੂਗੀ, ਇਹਦੇ ਖਾਨੇ 'ਚ ਵੜ ਜੂਗੀ ਗੱਲ। ਨਹੀਂ ਭਾਈ ਇਹਦੀ ਮਰਜ਼ੀ ਹੈ, ਫਿਰ ਇਹਨੂੰ ਜ਼ਮੀਨ ਕੌਣ ਦੇਊਗਾ ਜਦੋਂ ਇਹ ਨਹੀਂ ਕਿਸੇ ਦੇ ਜਾਊਗੀ, ਇਹ ਨਹੀਂ ਕਿਸੇ ਨੂੰ ਕੁਛ ਦੇਣਗੇ, ਇਹਨਾਂ ਨੂੰ ਕੌਣ ਦੇਊਗਾ? ਮੈਂ ਤਾਂ ਉਹ ਜ਼ਮੀਨ ਦੀ ਮਾਰੀ ਪੂਛ ਪੂਛ ਕਰਦੀ ਹਾਂ ਉਹ ਕੁੜੀ ਦੀ ਵੀ ਜੇ ਦੇ ਦੇ ਸਾਨੂੰ ਦੋ ਖੁੱਡ ਆਪਦੀ ਜ਼ਮੀਨ ਦੇ ਨਾਲ ਰਲ ਜਾਣਗੇ। ਜਦੋਂ ਹੁਣ ਇਹ ਨਹੀਂ ਕਿਸੇ ਗੱਲ ਤੇ ਆਉਂਦੀ, ਚੱਲ ਇਹਦੀ ਮਰਜ਼ੀ ਆ ਭਾਈ, ਆਪਦੀ ਮਾਂ ਦੇ ਮਗਰ ਲੱਗੂਗੀ। ਹੁਣ ਉਹਦੀ ਮਾਂ ਕੁਛ ਨਾ ਕੁਛ ਤਾਂ ਮੱਤ ਦੇਊਗੀ ਇਹਨੂੰ ਵੀ ਕਾਮਲਿਆ ਬੰਦਿਆ, ਜਦੋਂ ਹੁਣ ਘਰੇ ਪਈ ਜ਼ਮੀਨ ਸੋਥੋਂ ਹੁਣ ਇਹ ਨਹੀਂ ਕਹਿੰਦੇ ਖਰੀਦੀ ਜਾਂਦੀ, ਬਾਹਰਲਾ ਤੁਹਾਨੂੰ ਕੌਣ ਦੇਊਗਾ? ਖਬਰ ਕਿਸੇ ਮੌਕੇ ਕੁੜੀ ਦੇ ਦਿਮਾਗ 'ਚ ਆਏ ਆ ਜੇ ਵੀ ਮੇਰੇ ਨਾਨਕ ਸ਼ੱਕ ਭਰ ਗਏ, ਮੇਰੇ ਚਾਚੇ ਤਾਏ ਦੇ ਪੁੱਤ ਮੇਰੇ ਨਾਲ ਵਰਤਣਗੇ ਸਾਰੀ ਉਮਰ, ਖਬਰ ਨਾ ਹੀ ਵੇਚੇ ਸਾਨੂੰ ਪੈਸੇ, ਨਾ ਹੀ ਲਵੇ ਸਾਥੋਂ। ਇਹਦੇ ਨੀ ਖਾਨੇ 'ਚ ਵੜਦੀ, ਚੱਲ ਇਹਦੀ ਮਾਂ ਸਮਝਾਊ ਕੁਛ ਨਾ ਕੁਛ।
ਹਾਂ ਮਾਂ ਠੀਕ ਆ ਤਾਂ ਚੱਲ ਫਿਰ ਜਿਵੇਂ ਤੂੰ ਕਹਿੰਦੀ ਉਵੇਂ ਕਰ ਲਾਂਗੇ। ਜਾਣਾ ਪਊ ਸਾਨੂੰ। ਹੋਰ ਅਸੀਂ ਤਾਂ ਜਵਾਬ ਦੇਤਾ ਸੀ ਮੇਰੀ ਬੇਬੇ ਨੂੰ, ਅਸੀਂ ਤਾਂ ਇਹ ਕਹਿਤਾ ਸੀ, ਉਹਨੇ ਆਪ ਹੀ ਕਹਿਤਾ ਸੀ। ਹਾਂ ਹੁਣ ਮੈਨੂੰ ਕੀ ਪਤਾ, ਹੁਣ ਮੈਂ ਇਹੋ ਜਿਹੀਆਂ ਗੱਲਾਂ ਚ ਆਈ ਆ ਰੋਜ਼, ਹੁਣ ਤੂੰ ਵੱਡੀ ਐ ਤੈਨੂੰ ਸਾਰਾ ਪਤਾ ਹੈ। ਹਾਂ ਨਾਲੇ ਤੈਨੂੰ ਕਿਵੇਂ ਪਤਾ ਲੱਗਾ ਸਾਰੀਆਂ ਗੱਲਾਂ ਦਾ? ਅੱਛਾ ਆਹੋ ਫਿਰ ਉਹਦੇ ਤਾਂ ਹੁਣ ਮੈਂ ਪੰਜਾਹ ਹਜ਼ਾਰ ਮੁੰਡੇ ਤੋਂ ਤਾਂ ਮੰਗਣੇ ਸੀ, ਕਹੀ ਸੀ ਇਹਨੂੰ। ਅੱਛਾ ਉਸੇ ਨੇ ਦੱਸਤਾ ਤੈਨੂੰ, ਠੀਕ ਹੈ। ਅੱਛਾ ਤੈਂ ਤਾਂ ਸੁੱਤੀ ਲਾਇਆ ਸੀ ਫੋਨ। ਹੁਣ ਫਿਰ ਮੈਂ ਤੈਨੂੰ ਦੱਸਣੀ ਸੀ ਵੀ ਅਸੀਂ ਤਾਂ ਭਈ ਜਾਂਦੇ ਨੀ ਵਿਆਹ, ਅਸੀਂ ਤਾਂ ਕੰਮ ਹੀ ਨਿਬੇੜਤਾ। ਚੱਲ ਫਿਰ ਵਗ ਜਾਂਗੇ ਤੂੰ ਕਹਿੰਦੀ ਐ। ਫਿਰ ਹੁਣ ਕਰਾਂ ਮੇਰੀ ਸੱਸ ਨਾਲ ਗੱਲ? ਹੁਣ ਉਹ ਤਾਂ ਆਕੜੀ ਬੈਠੀ ਹੈਗੀ, ਅਸੀਂ ਤਾਂ ਉਹਨੂੰ ਐ ਕਹਤਾ ਵੀ ਅਸੀਂ ਤਾਂ ਜਾਂਦੇ ਨੀ। ਹਾਂ ਚੱਲ ਫਿਰ ਗੱਲ ਕਰ ਲੈਣੀ ਉਹਦੇ ਨਾਲ, ਪੁੱਛ ਲੈਣੀ ਆ। ਉਹ ਤਾਂ ਹੋ ਪਈ ਹੈ ਵਿਹੜੇ 'ਚ। ਨਾ ਨਾ ਏਡੀ ਦੂਰ ਉਹਨੂੰ ਕਿੱਥੇ ਸੁਣਦਾ। ਚੰਗਾ ਠੀਕ ਹੈ, ਮੈਂ ਕਰਦੀ ਆ ਉਹਦੇ ਨਾਲ ਗੱਲ। ਲੈ ਬੇਬੇ ਨਾਲ ਗੱਲ ਕਰਦੀ ਆ। ਮੇਰੀ ਮਾਂ ਨੇ ਮੇਰਾ ਤਾਂ ਦਿਮਾਗ ਹੀ ਖੋਲਤਾ। ਮੇਰੀ ਮਾਂ ਕਹਿੰਦੀ ਭਾਈ ਆਈ ਸੱਸ ਨਾਲ ਗੱਲ ਕਰ ਲੈ, ਚੁੱਪ ਕਰਕੇ ਉਹਦੇ ਨਾਲ ਜਾ ਕੇ ਨਾਨਕ ਸ਼ੱਕ ਭਰਿਆਓ, ਨਹੀਂ ਜ਼ਮੀਨ ਤੇਰੇ ਤਾਏ ਕਿਆਂ ਨੂੰ ਦੇ ਜੂਗੀ ਕੁੜੀ। ਹੁਣ ਕਰਾਂ ਬੇਬੇ ਨਾਲ ਜਾ ਕੇ ਗੱਲ। ਬੇਬੇ ਤਾਂ ਆਰਾਮ ਨਾਲ ਪਈ ਐ, ਘੋੜੇ ਵੇਚ ਕੇ ਸੁੱਤੀ ਪਈ ਐ। ਇਹਨੂੰ ਤਾਂ ਹੁਣ ਐ ਹੋ ਗਿਆ ਵੀ ਹੁਣ ਛੱਡੋ ਪਰੇ, ਹੁਣ ਜਦੋਂ ਇਹ ਜਵਾਬ ਹੀ ਦੇਈ ਜਾਂਦੇ ਨਾਨਕ ਸ਼ੱਕ ਨਹੀਂ ਭਰਨ ਜਾਂਦੇ, ਆਪਾਂ ਨੇ ਕੀ ਲੈਣਾ, ਟੈਨਸ਼ਨ ਹੀ ਫਰੀ ਹੋ ਗਈ ਜਮਾਂ। ਬੇਬੇ ਸੁੱਤੀ ਪਈ ਐ?
ਹਾਂ ਪਈਆਂ, ਕਿਵੇਂ ਆ, ਕੀ ਗੱਲ ਹੁਣ ਕਿਵੇਂ ਆ ਗਈ ਬੇਬੇ ਕੋਲੇ?
ਆਉਣੀ ਐ ਹੁਣ ਬੇਬੇ ਕੋਲੇ ਤਾਂ ਆਉਣੀ ਪਊਗਾ ਜਦੋਂ ਸਰਦਾ ਨਹੀਂ।
ਸਰਦਾ ਨੀ ਕਹਿੰਦਾ। ਹੁਣ ਤੁਸੀਂ ਤਾਂ ਦੋਨਾਂ ਜਾਣਿਆਂ ਨੇ ਫੈਸਲਾ ਕਰ ਲਿਆ ਵੀ ਆਪਾਂ ਜਾਣਾ ਨੀ ਨਾਨਕ ਛੱਕ ਭਰਨ। ਵਧੀਆ ਠੀਕ ਹੈ, ਚੰਗੀ ਰਾਏ ਦਿੱਤੀ ਹੈਗੀ। ਮੁੰਡੇ ਨੂੰ ਤਾਂ ਦੇਤੀ, ਮੁੰਡੇ ਨੇ ਖਾਣੀ ਤੈਨੂੰ ਦੇਤੀ, ਵਧੀਆ ਹੋ ਗਿਆ ਰਾਏ ਕਰ ਲਈ।
ਐਵੇਂ ਬੇਬੇ ਮਾੜਾ ਜਿਹਾ ਨਾ ਮਾੜੀ ਜੀ ਗੱਲ ਦਾ ਗੱਲ ਨਾ ਵਧਾਇਆ ਕਰ, ਮੈਂ ਘਰ ਦੀ ਗੱਲ ਹੁੰਦੀ ਐ, ਮਾੜੀ ਮੋਟੀ ਕਿਸੇ ਦੀ ਗੱਲ ਸੁਣੀ ਦੀ ਵੀ ਹੁੰਦੀ ਐ। ਚੱਲ ਜੇ ਅਸੀਂ ਨੀ ਤੇਰੀ ਸੁਣੀ, ਅਸੀਂ ਤਾਂ ਛੋਟੇ ਆਂ, ਤੂੰ ਤਾਂ ਵੱਡੀ ਐ, ਤੇਰਾ ਤਾਂ ਹੱਕ ਬਣਦਾ।
ਅਕੇ ਤੇਰਾ ਤਾਂ ਹੱਕ ਬਣਦਾ, ਮੈਂ ਤਾਂ ਹੱਕ ਬਣਦਾ ਸੀ ਜਿਹੜਾ ਜਿਹੜੀਆਂ ਗੱਲਾਂ ਕਹਿੰਦੇ ਸੀ, ਫਿਰ ਕਿਹੜਾ ਤੁਸੀਂ ਪੂਰੀਆਂ ਪਾਤੀਆਂ, ਮੇਰੇ ਕਹੇ ਮਗਰ ਕਿਹੜਾ ਚੱਲ ਪਏ। ਹੁਣ ਜੇ ਤੁਸੀਂ ਜਵਾਬ ਹੀ ਦੇਤਾ ਵੀ ਤੂੰ ਕੱਲੀ ਵਗ ਜਾ ਵਿਆਹ, ਗੁਰਲਾਲ ਨੇ ਮੈਨੂੰ ਕਹਿਤਾ, ਕਹਿੰਦਾ ਅਸੀਂ ਤਾਂ ਜਾਂਦੇ ਨੀ, ਨਾ ਜਾਓ ਭਾਈ, ਸੁਣ ਤਾਂ ਸਰ ਗਿਆ।
ਨਹੀਂ ਬੇਬੇ, ਐਂ ਤਾਂ ਕਿੱਥੇ ਸਰਦਾ, ਨਾ ਜਾਏ ਬਿਨਾ। ਜੇ ਆਪਾਂ ਨਾ ਗਏ ਨਾ, ਭੈਣ ਹੀ ਨਹੀਂ ਪਤਾ ਤਾਏ ਕਹਿਣ ਜ਼ਮੀਨ ਦੇ ਜੀ।
ਆ ਗਈ ਦਿਮਾਗ 'ਚ ਹੁਣ ਤੇਰੇ ਵੀ ਤਾਂ ਇਹ ਕਹਿਣਾ, ਹਾਂ ਇਹ ਤਾਂ ਸਿਰ ਦੀਆਂ ਠੀਕਰੀਆਂ ਮੈਂ ਭੰਨਦੀ ਸੀ ਐਸੇ ਗੱਲ ਦੀ ਮਾਰੀ, ਜਿਹੜੀ ਗੱਲ ਤੇ ਤੂੰ ਹੁਣ ਆਈ ਐ। ਜੇ ਇਸੇ ਗੱਲ ਤੇ ਉਦੋਂ ਆ ਜਾਂਦੇ ਫੇਰ।
ਨਹੀਂ ਹੁਣ ਮੈਨੂੰ ਕੀ ਪਤਾ ਸੀ ਵੀ ਇਹ ਨੀ ਗੱਲ ਹੁੰਦੀ ਹੈਗੀ, ਮੈਨੂੰ ਤਾਂ ਹੁਣ ਮੇਰੀ ਮਾਂ ਨੇ ਫੋਨ ਕੀਤਾ ਸੀ ਭਾਈ।
ਅੱਛਾ, ਤੇਰੀ ਮਾਂ ਨੇ ਕੀਤਾ ਫੋਨ, ਗੱਲ ਸਹੀ ਹੈ।
ਹਾਂ ਹਾਂ
ਉਹ ਤਾਂ ਤੇਰੀ ਮਾਂ ਤਾਂ ਤੇਰੀ ਮਾਂ ਹੋ ਗਈ, ਮੈਂ ਕਿਸੇ ਦੀ ਮਾਂ ਨਹੀਂ ਸੀ ਜਿਹੜੀ ਤਾਂ ਮੇਰੇ ਮਗਰ ਨਾ ਲੱਗੀ। ਹੁਣ ਤੇਰੀ ਮਾਂ ਦੀ ਤਾਂ ਮੰਨ ਲਈ, ਤੇਰੀ ਮਾਂ ਦੇ ਤਾਂ ਮੰਨਣਾ ਪਿਆ ਤੈਨੂੰ। ਤੈਨੂੰ ਪਤਾ ਲੱਗਾ ਮੇਰੀ ਮਾਂ ਮੇਰੇ ਖਾਤਰ ਚੰਗਾ ਕਹਿੰਦੀ ਹੈ, ਤੈਨੂੰ ਆਇਆ ਹੋਇਆ ਮੇਰੀ ਸੱਸ ਖਾਣੀ ਮੇਰੇ ਖਾਤਰ ਮਾੜਾ ਕਹਿੰਦੀ ਹੈ। ਮੇਰਾ ਪੁੱਤ ਵੀ ਭਮਾਤਾ ਮੇਰੀਆਂ ਗੱਲਾਂ ਤੋਂ, ਜਿਹੜੀਆਂ ਗੱਲਾਂ ਮੈਂ ਕਹਿੰਦੀ ਸੀ।
ਕੋਈ ਨੀ ਬੇਬੇ, ਐਵੇਂ ਗੁੱਸਾ ਆ ਜਾਣਾ, ਮੈਂ ਤੈਨੂੰ ਦੱਸਾਂ ਕਰਿਆ ਕਰ, ਮਾਂ ਤਾਂ ਤੂੰ ਵੀ ਆ, ਉਹ ਵੀ ਹੈ, ਦੋਨੇ ਮਾਵਾਂ। ਤੈਨੂੰ ਮੈਂ ਕਿਤੇ ਮਾਂ ਤੋਂ ਫਰਕ ਰੱਖਿਆ ਹੈਗਾ? ਗੱਲ ਕਰ ਥੋੜਾ ਜਿਹਾ ਮੈਨੂੰ ਇਹ ਹੋ ਗਿਆ ਵੀ ਜਦੋਂ ਆਪਾਂ ਨੀ ਕੁੜੀ ਮੰਗਦੀ ਨੀ ਕੁਛ, ਆਪਾਂ ਕਿਉਂ ਲੈ ਕੇ ਆਉਂਦੇ, ਮੈਂ ਤਾਂ ਕਹਿੰਦੀ ਸੀ।
ਨਹੀਂ, ਆਪੇ ਕਹਿੰਦੀ ਸੀ ਭਾਈ ਮਾਂ ਮੈਂ ਤਾਂ ਹੈਗੀ ਆ ਭਾਵੇਂ ਦੀ, ਜਿਹੜੀ ਮਾਂ ਤੇਰੀ ਆਪਦੀ ਹੈਗੀ, ਤੈਨੂੰ ਜਨਮ ਦਿੱਤਾ, ਉਹ ਮਾਂ ਵਰਗੀ ਤਾਂ ਮੈਂ ਕਾਹਨੂੰ ਬਣ ਸਕਦੀ ਆ?
ਹਾਂ
ਉਹ ਤੇਰੀ ਮਾਂ ਮਾਂ ਹੀ ਆ, ਮੈਂ ਸੱਸ ਤਾਂ ਸੱਸ ਹੀ ਰਹੂੰਗੀ।
ਐਵੇਂ ਤੂੰ ਤਾਂ ਬਿਨਾਂ ਗੱਲ ਤੋਂ ਟੈਨਸ਼ਨ ਜੀ ਲਈ ਨੇ, ਬਿਨਾਂ ਗੱਲ ਤੋਂ ਉਹੀ ਗੱਲ ਗੁੱਸਾ ਕਰਦੀ ਐ। ਹੁਣ ਜੇ ਮੇਰੀ ਮਾਂ ਨੇ ਮੈਨੂੰ ਮੱਤ ਦਿੱਤੀ, ਸਮਝਾਤਾ, ਫੇਰ ਵੀ ਤੂੰ ਆਕੜਦੀ ਐ।
ਕੀ ਪਤਾ ਉਹਨੂੰ ਜੇ ਗਾਹਾਂ ਗੱਲ ਦੱਸੇਂਗੀ ਫੇਰ ਹੀ ਇਹ ਤਾਂ ਬਾਜ਼ਾਰ ਤਾਂ ਪਾਈ ਜਾਂਦੀ ਆ ਕਿ ਮੇਰੀ ਮਾਂ ਨੇ ਮੱਤ ਦਿੱਤੀ ਮੈਨੂੰ, ਕਿ ਇਹ ਤਾਂ ਜ਼ਮੀਨ ਤੇ ਖੜੀ ਹੈ ਗੱਲ, ਗਾਹਾਂ ਤਾਂ ਗੱਲ ਤੁਰੀ ਨਹੀਂ ਹਜੇ।
ਗਾਹਾਂ ਤਾਂ ਹੀ ਤੁਰੀ ਐ, ਮੇਰੀ ਮਾਂ ਕਹਿੰਦੀ ਵੀ ਜਿਵੇਂ ਤੇਰੀ ਸੱਸ ਕਹਿੰਦੀ ਉਵੇਂ ਜ਼ਿਕਰ ਕਰ ਲੋ।
ਚੱਲ ਠੀਕ ਹੈ ਫਿਰ ਤਾਂ, ਜੇ ਆਹ ਮੱਤ ਦੇਤੀ ਤੇਰੀ ਮਾਂ ਨੇ ਫਿਰ ਤਾਂ ਬਾਹਲੀ ਸੋਹਣੀ ਗੱਲ ਹੈ।
ਹਾਂ
ਇਹੋ ਜਿਹੀਆਂ ਮਾਵਾਂ ਘਰ ਘਰ ਹੋਣ ਜਿਹੜੀਆਂ ਆਪਦੀਆਂ ਧੀਆਂ ਨੂੰ ਮੱਤਾਂ ਦੇਣ, ਗਾਹਾਂ ਸੱਸਾਂ ਨੂੰ ਪੁੱਛਣ ਵੀ ਹਾਂ ਆਪਾਂ ਉਹੀ ਗੱਲ ਕਰ ਲੈਣੀ ਜਿਹੜੀ ਤੂੰ ਕਹਿੰਦੀ ਹੈ।
ਹੁਣ ਦੱਸ ਫਿਰ ਤੂੰ ਕੀ ਚਾਹੁੰਦੀ ਐ, ਕੀ ਲਿਜਾਣਾ ਹੈ?
ਮੈਂ ਤਾਂ ਹੁਣ ਤੈਨੂੰ ਦੱਸਿਆ ਹੀ ਸੀ ਵੀ ਭਾਈ ਆਪਾਂ ਨਾ ਇੱਥੇ ਇੱਥੇ ਛਾਂਪ ਲੈ ਜਾਂਗੇ ਤੇ ਲੀੜੇ ਲੱਤੇ ਜਿਵੇਂ ਹੁੰਦੇ ਆਪਾਂ ਉਹ ਲੀੜੇ ਲੱਤੇ ਲੈ ਜਾਂਗੇ, ਪੰਜ ਚਾਰ ਸੂਟ ਜਿਹਦੇ ਜਿਹਦੇ ਦੇਣੇ ਆ।
ਹਾਂ ਐ ਕਰਦੇ ਆ, ਕੁਛ ਤਾਂ ਆਪਣੇ ਕੋਲੇ ਪਏ ਆ, ਕੁਛ ਤਾਂ ਤੂੰ ਉਹ ਦੇਖ ਲੈ ਮੇਰੀ ਪੇਟੀ ਚ ਪਏ, ਤੇਰੀ ਚ ਪਏ ਆ।
ਹੂੰ
ਜੇ ਤਾਂ ਕੋਈ ਕੰਮ ਦਾ ਹੈਗਾ ਠੀਕ ਹੈ, ਤੇ ਨਹੀਂ ਆਪਾਂ ਜਾ ਕੇ ਮੰਡੀਓਂ ਲੈ ਆਉਣਾ, ਆਪਣੇ ਡੀਪੂ ਵਾਲਾ ਇਹ ਚਾਰ ਸ਼ੂਟ ਉੱਥੋਂ ਫੜ ਲੈ।
ਉਹ ਤਾਂ ਲੈ ਆਵਾਂਗੇ ਆਪਾਂ ਚਾਰ ਸੂਟ ਤਾਂ, ਇੱਕ ਮੁੰਡੇ ਦੀ ਪੋਸ਼ਾਕ ਬਣਾਉਣੀ ਹੈਗੀ ਤੇ ਇੱਕੋ ਕੁੜੀ ਦੀ ਤੇ ਪ੍ਰਾਹੁਣੇ ਦੀ ਪੋਸ਼ਾਕ ਲੱਗ ਜੂਗੀ, ਇੱਕ ਬਹੂ ਦੇ ਲੀੜੇ ਲਿਆਉਣੇ ਆਪਾਂ, ਚਾਰ ਸੂਟ ਇਹ ਲਿਆਵਾਂਗੇ, ਹੋਰ ਜਿਹੜੇ ਲਾਗੀਆਂ ਦੇ ਲਿਜਾਣੇ ਜਾਂ ਹੋਰ ਉਹ ਜੇ ਕੁਛ ਤੇਰੇ ਕੋਲ ਪਿਆ, ਕੁਛ ਮੇਰੇ ਕੋਲ ਪਿਆ, ਆਪਾਂ ਉਹ ਲੈ ਜਾਂਗੇ।
ਹਾਂ ਬੇਬੇ ਐ ਕਰਾਂਗੇ, ਉਹ ਤਾਂ ਆਪਾਂ ਬਣੇ ਬਣਾਏ, ਆਪਾਂ ਕਿਹੜਾ ਸੂਟ ਸਮਾਉਣੇ ਆ ਜਾਂ ਬਹੂ ਦਾ ਸਮਾਉਣਾ ਜਾਂ ਕੁੜੀ ਦਾ ਸਮਾਉਣਾ, ਕੁੜੀ ਆਪਦੇ ਸਮਾਈ ਬੈਠੀ ਹੋਊ ਸਾਰੇ।
ਹਾਂ,
ਚਲ ਉਹ ਤਾਂ ਆਪਾਂ ਹੁਣ ਜਦੋਂ ਤੂੰ ਕਹਿੰਦੀ ਐ, ਤੂੰ ਨਹੀਂ ਰਹਿੰਦੀ ਵੀ ਆਪਾਂ ਲੈ ਕੇ ਜਾਣੇ, ਆਪਾਂ ਉੱਥੋਂ ਜਾਂਦੇ ਜਾਂਦੇ ਹੀ ਲੈ ਜਾਂਗੇ, ਵਿੱਚ ਦੀ ਟੱਪਾਂਗੇ ਮਾਨਸਾਂ ਦੇ।
ਜਾਂਦੇ ਜਾਂਦੇ ਭਾਈ ਕੋਈ ਨਹੀਂ ਜਾਂਦੇ। ਦੇਖ ਤੇਰੀ ਮਾਂ ਨੂੰ ਪੁੱਛ ਲਈ ਭਾਵੇਂ, ਦੇਖ ਹੁਣ ਤੇਰੀ ਮਾਂ ਦੇ ਆਖੇ ਤੋਂ ਹੀ ਲੱਗਦੀ, ਤੂੰ ਮੇਰੇ ਆਖੇ ਤਾਂ ਲੱਗਦੀ ਨੀ।
ਹੂੰ
ਜਿਹੜਾ ਕੁੜੀ ਨੂੰ ਸੂਟ ਲਿਜਾਵਾਂਗੇ ਪਾਣੀ ਵਾਰਨ ਵਾਲਾ ਸੂਟ ਪੇਕਿਆਂ ਦਾ ਹੁੰਦਾ, ਸਮਾਇਆ ਹੋਇਆ ਹੁੰਦਾ।
ਅੱਛਾ।
ਹਾਂ, ਉਹ ਕੁੜੀ ਦਾ ਸੂਟ ਲਿਆ ਕੇ ਆਪਾਂ ਨੂੰ ਸਮਾਉਣਾ ਪਊ। ਆਈ ਨੀ ਸੂਟ ਕਹਿੰਦੇ ਲਿਆ ਜਾਂਦਾ, ਉੱਥੇ ਕਿਹੜਾ ਪਾ ਲੂਗੀ, ਲੱਖ ਪਾ ਲੇ ਭਾਵੇਂ ਆਪਦੇ ਘਰੋਂ ਲਿਆ ਕੇ। ਜਿਹੜਾ ਸੂਟ ਕਹਿੰਦੇ ਜੁੱਤੀ ਤੇ ਸੂਟ ਤੇ ਕਹਿੰਦੇ ਆ ਫੁਲਕਾਰੀ ਲੈਣੇ ਆ ਜਿਹੜੇ ਇਹ ਪਾਣੀ ਵਾਰਨ ਵਾਲੇ, ਇਹ ਪੇਕਿਆਂ ਦੀ ਹੁੰਦੀ ਆ, ਆਪਦੀ ਨਹੀਂ ਹੁੰਦੀ।
ਚੱਲ ਫਿਰ ਜਦੋਂ ਆਪਾਂ ਉਹੀ ਗੱਲ ਪੰਜ ਕਿੱਲੇ ਜ਼ਮੀਨ ਦੇ ਵੀ ਲੈਣੇ ਆ, ਫਿਰ ਇੰਨਾ ਕੁ ਕਰਦਾ ਨੇ।
ਲੈਣੀ ਆ। ਚੱਲ ਵਧੀਆ, ਤੇਰੇ ਦਿਮਾਗ 'ਚ ਤਾਂ ਵੜ ਗਈ ਨਾ।
ਹਾਂ
ਪੰਜ ਦੇਊਗੀ ਆਪਾਂ ਨੂੰ, ਅੱਧ ਦੇ ਦੂਗੀ, ਅੱਧ ਆਪਾਂ ਪੈਸਾ ਨਾਲ ਲੈ ਲਾਂਗੇ, ਕੁਛ ਨਾ ਕੁਛ ਤਾਂ ਕਰੂਗੀ। ਜਿਵੇਂ ਐ ਸ਼ਰਮ ਨੂੰ ਮਾੜੀ ਮੋਟੀ ਵੀ ਮੇਰਾ ਪੁੱਤ ਚੌਂਕੀਆਂ ਲਾਹਿਆ ਇਹਨਾਂ ਨੇ।
ਬੇਬੇ ਮਾੜਾ ਮੋਟਾ ਤਾਂ ਆਪਣੇ ਵੱਲੋਂ ਸੋਚੂਗੀ, ਜੇ ਆਪਾਂ ਨਾਨਕ ਸ਼ੱਕ ਭਰਾਂਗੇ ਤਾਂ ਸੋਚੂਗੀ।
ਨਾਨਕ ਤਾਂ ਸੋਚੂ, ਜੇ ਆਪਾਂ ਗਏ ਨਾ ਜਾ ਕੇ ਨਾ ਖੜੇ ਉਹਨੂੰ ਕੁਛ ਦਿੱਤਾ ਨਾ, ਫਿਰ ਆਪਣੇ ਮਨ ਕਿਵੇਂ ਸੋ- ਸੋਚੂਗੀ ਜਿਹੜਾ ਕੁਛ ਸਾਰਾ ਆਪਦੇ ਘਰੋਂ ਕਰ ਲਿਆ ਨੇ, ਆਪਾਂ ਕੁਛ ਦਿੱਤਾ ਨਾ, ਫਿਰ ਆਪਾਂ ਨੂੰ ਕਿਵੇਂ ਦੇਊਗੀ?
ਹਾਂ, ਇਹ ਤਾਂ ਕੀ ਪਤਾ ਹੁਣ ਆਪਾਂ ਨੂੰ ਵੀ ਤਾਈ ਨੇ ਜਾਣ ਕੇ ਕਿਹਾ ਹੋਵੇ ਉਹਨੂੰ, ਤਾਈ ਨੇ ਉਂਗਲ ਲਾਈ ਹੋਵੇ, ਤਾਈ ਨੇ ਜ਼ਮੀਨ ਲੈਣ ਦੀ ਮਾਰੀ ਨੇ ਸਾਰਾ ਕੁਝ ਕੀਤਾ ਹੋਵੇ।
ਹਾਂ, ਜ਼ਮੀਨ ਲੈਣ ਦੀ ਮਾਰੀ ਨੇ।
ਹਾਂ, ਵੀ ਤੂੰ ਉਹਨਾਂ ਤੋਂ ਕੁਛ ਨਾ ਮੰਗ, ਤਾਈ ਨੇ ਕਹਤਾ ਵੀ ਕੀ ਪਤਾ ਤਾਈ ਤਿਆਰ ਕਰੀ ਬੈਠੀ ਹੋਵੇ, ਤਾਈ ਲੈ ਜੇ।
ਕੋਈ ਪਤਾ ਨਹੀਂ, ਜ਼ਮੀਨ 'ਚ ਵੜਨ ਨੂੰ ਹਰੇਕ ਤਿਆਰ, ਅੱਜ ਕੱਲ ਕੋਈ ਨਹੀਂ ਤਿਆਰ। ਉਹ ਤਾਂ ਸ਼ਾਬਾਸ਼ ਤੇਰੇ ਚਾਚੇ ਤਾਈ ਧੀ ਤੇ ਚੰਗੀ ਆ ਜਿਹੜੀ ਆਪਾਂ ਨੂੰ ਦੇਈ ਜਾਂਦੀ ਆ। ਤੇਰੀ ਜਿਹੜੀ ਤਾਈ ਆ ਕ ਚਾਚੀ, ਉਹ ਤਾਂ ਅੱਜ ਆ ਵੜਨ ਨੂੰ ਜ਼ਮੀਨ 'ਚ ਆਪ ਤਿਆਰ ਹੋਈ ਬੈਠੀ ਆ।
ਠੀਕ ਆ, ਫਿਰ ਮੈਨੂੰ ਤਾਂ ਹੁਣ ਦਿਮਾਗ 'ਚ ਆਈ ਇਹ ਗੱਲ, ਮੈਂ ਤਾਂ ਆਖਿਆ ਕਿਤੇ ਤਾਈ ਆਪਣੇ ਚੰਗਾ ਕਰਦੀ ਆ, ਹੁਣ ਮੈਨੂੰ ਕੀ ਪਤਾ ਵੀ ਤਾਈ ਤਾਂ ਆਪਣੇ ਪੈਰ ਪਾਉਂਦੀ ਹੈ, ਤਾਈ ਆਪਣੀ ਮਾੜਾ ਸੋਚਦੀ ਹੈ। ਉਹ ਤਾਂ ਚੰਗਾ ਹੋ ਗਿਆ, ਮੇਰੀ ਮਾਂ ਨੇ ਮੈਨੂੰ ਚੰਗੀ ਮੱਤ ਦੇਤੀ।
ਚੰਗਾ ਚੰਗਾ, ਅੱਜ ਕੱਲ ਕੋਈ ਨੀ ਕਰਦਾ।
ਦੇਖ ਆਪਾਂ ਜਿਹੜਾ ਕੁਝ ਚਾਹੀਦਾ, ਮੈਂ ਤੈਨੂੰ ਦੱਸਾਂ, ਕੋਈ ਖੇਸ ਚਾਹੀਦਾ, ਕੁਛ ਮਰਜ਼ੀ ਚਾਹੀਦਾ, ਸਾਰੀ ਚੀਜ਼ ਲੈ ਕੇ ਚੱਲ ਤੇ ਨਾਲੇ ਵਧੀਆ ਆਪਾਂ ਨਾਨਕ ਛੱਕ ਭਰ ਕੇ ਆਵਾਂਗੇ। ਐਂ ਕਰ, ਕੱਪੜਾ ਲੀੜਾ ਜਿਹੜਾ ਲਿਆਉਣਾ ਤੂੰ ਅੱਜ ਹੀ ਵਗ ਜਾ, ਦੋਨੇ ਵਗ ਜਾ ਮਾਂ ਪੁੱਤ।
ਕੋਈ ਨਾ, ਅੱਜ ਦਾ ਅੱਜ ਕਿਹੜਾ ਕਾਹਲੀ ਆ, ਸਵੇਰੇ ਲਿਆਵਾਂਗੇ।
ਸਵੇਰੇ ਲੈ ਭਾਵੇਂ ਅੱਜ ਲੈ ਬੇਬੇ, ਫਿਰ ਮੈਨੂੰ ਨਾ ਦੋਸ਼ ਦੇਈਂ ਕੋਈ।
ਜਿਹੜੇ ਆਪਣੀ ਪੇਟੀ 'ਚ ਪਏ ਆ ਕੇਰਾ ਉਹ ਕੱਢ ਕੇ ਦੇਖ ਲੈਂਦੇ ਆਪਾਂ ਵੀ ਕਿਹੋ ਜਿਹਾ ਕਿਵੇਂ ਕੁਛ ਹੈ। ਘਰ ਆਏ ਦੇਖ ਲੈਂਦੇ, ਘਰ ਆਏ ਦੇਖ ਲੈਂਦੇ, ਤੂੰ ਚੱਲ ਮੈਂ ਆਉਣੀ ਆ।
ਆ ਜਾ ਫਿਰ ਹੁਣੀ ਦੇਖ ਲੈਣੇ।
ਆਉਣੀ
ਚੱਲ ਮੈਂ ਆਉਣੀ ਆ ਫਿਰ, ਕਹੋ ਦੇਰ ਕਿਉਂ ਕਰਨਾ ਕਾਹਲੀ, ਜਦੋਂ ਹੁਣ ਦਿਨ ਤਾਂ ਥੋੜੀ ਰਹਿ ਗਏ ਬੇਬੇ।
ਆ ਗਈ ਮੈਂ ਹੁਣ, ਕਾਹਲੀ ਕਿਉਂ ਲੱਗਦਾ ਵੀ ਤੂੰ ਚੱਲ ਤਾਂ ਸਹੀ, ਮੈਂ ਆਉਣੀ ਆ।
ਚੱਲ ਮੈਂ ਪੇਟੀ ਖੋਲਦੀ ਆ, ਜਾਂ ਕਿਤੇ ਮੈਂ ਪੇਟੀ ਚੋਂ ਕੱਢ ਲੈਣੀ, ਛੂਟ ਨੇ ਅਲਮਾਰੀ ਚੋਂ ਕੱਢ ਲੈਣੀ ਆ।
ਹੋਰ
ਮੈਂ ਤੈਨੂੰ ਸਾਰੇ ਦਿਖਾ ਦੂੰਗੀ ਵੀ ਆਹ ਹੈ ਮੇਰੇ ਕੋਲ।
ਕੱਢ ਲਾ, ਕੱਢ ਲਾ।
ਠੀਕ ਆ, ਚੰਗਾ ਫਿਰ ਆ ਜੀ ਹੁਣੀ।
ਚੰਗਾ ਚੱਲ ਕੱਢ ਲਾ, ਆ ਜਾਊਂਗੀ।
ਚੰਗਾ।
ਹੁਣ ਕਿਹੜੀ ਤੱਤੀ ਕਾਹਲੀ ਹੋ ਗਈ, ਛੇਤੀ ਆ ਜਾ ਕੇ ਹੁਣੀ ਪੇਟੀ ਚੋਂ ਕੱਢ ਲੈਨੇ ਆ। ਮੇਰੇ ਆਖੇ ਤੋਂ ਤਾਂ ਕਹਿੰਦੀ ਲੀੜੇ ਨਹੀਂ ਜਾਂਦੇ, ਆਪਾਂ ਕੁਛ ਨਹੀਂ ਜਾਂਦੇ, ਖਾਲੀ ਵਗ ਜਾਂਗੇ। ਮੁੰਡਾ ਕਹਿੰਦਾ ਤੂੰ ਵਗ ਜਾ, ਅਸੀਂ ਨਹੀਂ ਜਾਂਦੇ, ਕੱਲੀ ਵਗ ਜਾ। ਹੁਣ ਮਾਂ ਨੇ ਮਾੜਾ ਜਿਹਾ ਕਹਿਤਾ ਵੀ ਸਾਨੂੰ ਜ਼ਮੀਨ ਕੌਣ ਦੇਊ, ਹੁਣ ਛੇਤੀ ਪੇਟੀ ਵਾਲੇ ਆਪਦੇ ਵੀ ਕੱਢਣ ਨੂੰ ਤਿਆਰ ਹੋ ਗਈ। ਆ ਜਾ। ਤੇਰੀ ਮਾਂ ਮੱਤ ਕਿੱਥੋਂ ਦੇ ਦਿੰਦੀ? ਤੇਰੀ ਮਾਂ ਨੂੰ ਤਾਂ ਮੈਂ ਮੱਤ ਦਿੱਤੀ ਹੈ। ਜੇ ਮੈਂ ਫੋਨ ਲਾਇਆ ਤੇਰੀ ਮਾਂ ਨੂੰ ਤਾਂ ਤੇਰੀ ਮਾਂ ਨੇ ਤੈਨੂੰ ਲਾਇਆ, ਤਾਂ ਤੈਨੂੰ ਮੱਤ ਅਕਲ ਆਈ ਹੈਗੀ। ਬਿਨਾਂ ਫੋਨ ਤੋਂ ਉਹਨੂੰ ਵੀ ਨਹੀਂ ਸੀ ਦਿਮਾਗ ਆਉਂਦਾ, ਉਹਦਾ ਵੀ ਦਿਮਾਗ ਕੰਮ ਘੱਟ ਹੀ ਕਰਦਾ। ਜਿਹੋ ਜਿਹਾ ਤੇਰਾ ਦਿਮਾਗ ਸੀ ਉਹੋ ਜਿਹਾ ਤੇਰੀ ਮਾਂ ਦਾ ਸੀ। ਇਹ ਤਾਂ ਮੈਂ ਹੀ ਕਿਹਾ ਉਹਨੂੰ, ਮੈਂ ਤੈਨੂੰ ਕੀ ਪਤਾ ਡੇਡੀ ਕਹਿੰਦੇ ਕਿੱਧਰ ਦੀ ਗੇੜਾ ਖਾ ਕੇ ਕਿੱਧਰ ਦੀ ਆਉਣੀ ਆ। ਪਹਿਲਾਂ ਤੇਰੀ ਮਾਂ ਕੋਲੇ ਗਈ ਫੋਨ ਕਰਿਆ, ਫਿਰ ਤੇਰੀ ਮਾਂ ਨੇ ਤੇਰੇ ਕੋਲੇ ਕਰਿਆ, ਫਿਰ ਆ ਕੇ ਤੂੰ ਮੇਰੇ ਮਦਾਉਣਾ ਤੇ ਬੈਠੀ ਆਂ, ਤਾਂ ਕਰਕੇ ਤੂੰ ਪੇਟੀਆਂ ਖੋਲਦੀ ਆਂ। ਚੱਲ ਤੀਰ ਤਾਂ ਮੇਰੇ ਹੀ ਚਲਾਇਆ ਹੋਇਆ ਹੈਗਾ। ਲੈ ਮੁੰਡਾ ਵੀ ਆ ਆਉਂਦਾ, ਉਹਨੂੰ ਤਾਂ ਅਕਲ ਆ ਗਈ, ਦੱਸਦੀ ਆ ਮੁੰਡੇ ਨੂੰ।
ਉਹ ਬੇਬੇ, ਕੀ ਅਕਲ ਆ ਗਈ?
ਕੀ ਅਕਲ ਆਉਣੀ ਸੀ ਭਾਈ, ਤੂੰ ਤਾਂ ਮੈਨੂੰ ਕਹਿੰਦਾ ਸੀ ਵਿਆਹ ਜਾਂਦੇ ਨਹੀਂ, ਵਗ ਜੀ ਕੱਲੀ।
ਨਾ, ਅਸੀਂ ਤਾਂ ਜਾਂਦੀ ਨਹੀਂ, ਫਿਰ ਇਸ ਗੱਲ 'ਚ ਕੀ ਸ਼ੱਕ ਹੈਗਾ?
ਅੱਛਾ, ਤੁਸੀਂ ਜਾਂਦੇ ਨਹੀਂ?
ਨਾਚਦੇ ਜਾਂਦੇ ਨੇ, ਮੈਂ ਤੈਨੂੰ ਕਿਹਾ ਹੈਗਾ।
ਆਓ ਦੇਖ ਲੈ, ਹਰਪ੍ਰੀਤ ਨੂੰ ਲੀੜੇ ਕੱਢੀ ਜਾਂਦੀ ਆ, ਪੇਟੀਆਂ ਫਰੋਲੀ ਜਾਂਦੀ ਆ ਤੇ ਮੇਰੀ ਮਾਂ ਨੇ ਫੋਨ ਕਰਿਆ ਵਗ ਜੂ।
ਨਾ ਹੁਣ ਉਹ ਪੇਟੀਆਂ ਫਰੋਲੀ ਜਾਂਦੀ ਹੈ?
ਹਾਂ, ਪੇਟੀਆਂ ਫਰੋਲੀ ਜਾਂਦੀ ਆ, ਦੇਖ ਲੈ, ਮੈਨੂੰ ਵੀ ਠਾ ਕੇ ਲਗਾਈ ਆ, ਕਹਿੰਦੀ ਆ ਜਾ ਬੇਬੇ ਮੈਂ ਕੱਢ
ਨਾ ਮੈਨੂੰ ਤਾਂ ਕਹਿੰਦੀ ਆਪਾਂ ਦੋਨੇ ਨਹੀਂ ਜਾਂਦੇਗੇ, ਹੁਣ ਉਹਨੂੰ ਕੀ ਹੋ ਗਿਆ ਡਿਸ਼ ਦੀ?
ਉਹ ਤਾਂ ਕਹਿੰਦੀ ਨਾ ਤਾਂ ਲੀੜੇ ਲਿਜਾਵਾਂਗੇ, ਨਾ ਸ਼ਾਂਪ ਲਿਜਾਵਾਂਗੇ, ਸਭ ਕੁਝ ਲਿਜਾਵਾਂਗੇ ਤੇ ਨਾਨਕ ਚੱਕ ਭਰਾਂਗੇ। ਮੇਰੀ ਮਾਂ ਨੇ ਕਿਹਾ ਹੈਗਾ ਵੀ ਤੁਹਾਨੂੰ ਦੋ ਕਿੱਲੇ ਜਿਹੜੇ ਉਹ ਪੰਜ ਕੁੜੀ ਦੇ ਨਾਲ ਤੁਹਾਨੂੰ ਦੇਣੇ ਨੀ, ਤਾਈ ਲੈ ਜੂ ਚਲਾਕੀ ਚ।
ਅੱਛਾ, ਉਹਦੀ ਮਾਂ ਨੇ ਕਿਹਾ ਉਹਨੂੰ?
ਉਹਦੀ ਮਾਂ ਨੇ, ਆ ਜਾ ਤੂੰ ਵੀ ਕਹਿੰਦੇ ਉਹਦੇ ਮਗਰ ਲੱਗ ਕੇ ਸੀ, ਜਵਾਬ ਦਿੱਤਾ ਸੀ, ਹੁਣ ਦੇਖ ਲੈ ਉਹਨੂੰ ਮਾਤਾ ਕਲਾਈ ਭਾਈ।
ਬੇਬੇ, ਉਹ ਮੈਨੂੰ ਉਹਦੀ ਨਹੀਂ ਗੱਲ ਦੀ ਸਮਝ ਆਉਂਦੀ।
ਦੇਖ ਲੈ ਫੇਰ।
ਕਦੇ ਮਰ ਚੜੀਏ, ਕਦੇ ਜਿਉਂ ਚੜੀਏ, ਲੈ।
ਹਾਂ ਦੇਖ ਲੈ, ਅੰਦਰ ਹੈਗੀ, ਮੈਂ ਤਾਂ ਹਜੇ ਜਾਂਦੀ ਨੀ। ਆ ਲੈ।
ਆਹ ਕੀ ਕਰੀ ਜਾਨੀ ਆ ਤੂੰ?
ਇਹ ਤਾਂ ਬੁੜੀਆਂ ਦੇ ਸੌ ਕੰਮ ਹੁੰਦੇ ਆ, ਮੈਂ ਵਿੱਚ ਨਾ ਤੂੰ ਕਰਿਆ ਕਰ, ਬਹਿ ਜਾ ਕੇ ਗੱਲ ਸੁਣ ਲੈ।
ਬੁੜੀਆਂ ਦੇ ਸੌ ਕੰਮ ਹੁੰਦੇ ਨੇ, ਬੁੜੀਆਂ ਦੇ ਸੌ ਕੰਮ ਹੁੰਦੇ ਨੇ।
ਹੈਂ?
ਉਹ ਮੈਨੂੰ ਤਾਂ ਤੂੰ ਜਵਾਬ ਦੇਈ ਜਾਨੀ ਐ। ਆ ਬੇਬੇ ਮੈਨੂੰ ਤਾਂ ਪਹਿਲਾਂ ਹੀ ਦੱਸੀ ਜਾਂਦੀ ਸੀ, ਹੁਣ ਤੂੰ ਆਹ ਕੱਪੜੇ ਚੱਕੀ ਫਿਰਦੀ ਐ ਐਡਾ ਛੇਤੀ, ਆਪਾਂ ਨਹੀਂ ਜਾਂਦੇ ਜਾਂਦੇ।
ਲੈ, ਆਪਾਂ ਨਹੀਂ ਜਾਂਦੇ ਜੁੰਦੇ, ਮਾੜੀ ਮੋਟੀ ਅਕਲ ਨੂੰ ਹੱਥ ਮਾਰ। ਮੈਂ ਤੈਨੂੰ ਦੱਸਾਂ, ਤਾਈ ਵਾਲੀ ਗੱਲ ਸੁਣ ਲੈ ਮੈਥੋਂ। ਤਾਈ ਨੇ ਤਾਂ ਫੋਨ ਕਰਿਆ, ਤਾਈ ਕੇ ਆਪ ਜ਼ਮੀਨ ਲੈਣ ਨੂੰ ਫਿਰਦੇ ਆ।
ਤਾਈ ਕੀ ਜ਼ਮੀਨ ਲੈਣ ਫਿਰਦੀ ਐ?
ਆਹੋ, ਭੈਣ ਵਾਲੀ ਜ਼ਮੀਨ ਤਾਈ ਕੇ ਲੈਣ ਨੂੰ ਫਿਰਦੇ ਆ, ਤਾਂ ਹੀ ਤਾਈ ਨੇ ਫੋਨ ਕਰਕੇ ਦੱਸਿਆ ਵੀ ਇਹ ਕੁਛ ਲਾ ਕੇ ਨਾ ਇਹਨੂੰ ਲੈ ਕੇ ਨਾ ਜਾਣ ਤੇ ਅਸੀਂ ਲਾ ਆਈਏ ਤੇ ਜ਼ਮੀਨ ਅਸੀਂ ਲੈ ਲਈਏ।
ਬੇਬੇ, ਆਹ ਉਹੀ ਗੱਲ ਨਿਕਲੀ ਤੇਰੇ ਲਈ।
ਕਹਿੰਦੇ ਸੀ ਭਾਈ ਮੈਨੂੰ ਪਤਾ ਹੀ ਸੀ, ਹੁਣ ਉਹ ਤਾਂ ਮੈਨੂੰ ਬੁੜੀਆਂ ਨੇ ਦੱਸਿਆ, ਇੱਧਰਲੀ ਤੇਰੀ ਚਾਚੀ ਨੇ ਦੂਜੇ ਘਰ ਇਹਨੇ ਡੀਪੂ ਚੋਂ ਐਡੀ ਪੰਡ ਲਈ ਇਹ ਲੀੜਿਆਂ ਦੀ।
ਬੇਬੇ ਦੇਖੋ, ਕੁਛ ਤਾਂ ਮੈਂ ਘਰੋਂ ਦਿਖਾਤੇ, ਜੇ ਉਹ ਉਹਦੇ ਨਾਲ ਨਾ ਆਪਾਂ ਦੁੱਗਣੇ ਲੈ ਕੇ ਜਾਵਾਂਗੇ।
ਦੁੱਗਣੇ ਤਾਂ ਲੈ ਕੇ ਜਾਏਂਗੀ। ਹੁਣ ਮੈਂ ਸੁਣਿਆ ਜਿਹੜਾ ਆਪਣੇ ਪਿੰਡਾਂ ਦਾ ਸੁਨਿਆਰ ਹੈ, ਉਹ ਤਾਂ ਤੇਰੇ ਤਾਈ ਤੇ ਕਹਿੰਦੇ ਤੇਰੇ ਤਾਇਆ ਦੋਨੇ ਵਾਗੇ ਸੁਨਿਆਰ ਦੇ ਵੀ।
ਹੂੰ।
ਬੇਬੇ, ਮੈਂ ਤੈਨੂੰ ਕਿਹਾ ਨਹੀਂ ਸੀਗਾ ਵੀ ਮੇਰੀ ਤਾਈ ਬੇਈਮਾਨ ਹੈ, ਚੁਗਲੀਆਂ ਕਰਦੀ ਹੈ?
ਹਾਂ,
ਤੂੰ ਤਾਂ ਕਹਿੰਦੀ ਸੀ ਨਹੀਂ ਆਪਣੀ ਚੰਗੀ ਕੀਤੀ ਹੈ, ਐਂ ਚੰਗੀ ਕਰਦੀ ਸੀ ਉਹ।
ਅਕੇ ਐਂ ਚੰਗੀ ਕਰਦੀ ਸੀ ਕਿਸੇ ਵੇਲੇ ਤਾਂ ਫਿਰ ਅਗਲਾ ਬਿੱਲ ਭਾਲਦਾ ਹੁੰਦਾ, ਅਗਲਾ ਕਹਿੰਦਾ ਇਹਨਾਂ ਦੇ ਘਰੇ ਕਹਿੰਦੇ ਕਿੱਦਾਂ ਦੀ ਉਹ ਕੁੜੀ ਜ਼ਮੀਨ ਦਿੰਦੀ ਹੈ, ਬਿੱਲ ਪਾਉਂਦੇ ਸੀਗੇ ਤਾਂ ਕਰਕੇ ਤੁਸੀਂ ਜਵਾਬ ਦਿੱਤਾ ਸੀ। ਹਜੇ ਤਾਂ ਸਿਆਣੀ ਰਹਿ ਗਈ ਉਹਦੀ ਮਾਂ ਜਿਹੜੀ ਨੇ ਇਹਨੂੰ ਮੱਤ ਦੇਤੀ।
ਤੂੰ ਐ ਕਰ ਬੇਬੇ, ਆਹ ਲੀੜੇ ਦੇਖ, ਆਹ ਦੇਖ, ਇੱਕ ਤਾਂ ਆਹ ਸੂਟ ਦੇਖ ਕੀ ਸੋਹਣਾ ਪਿਆ ਹੈਗਾ।
ਇਹ ਤਾਂ ਆਪਣੀ ਕੁੜੀ ਨੂੰ ਹੀ ਸਮਾ ਲਾਂਗੇ ਦੇਖ।
ਫਿਰ ਆਹ ਤਾਂ ਕੁੜੀ ਦਾ ਸਿਉਣਾ ਦਿਆ, ਇਹੀ ਪਾਣੀ ਮਾਰਨ ਵੇਲੇ ਪਾ ਲੂਗੀ, ਸਰਕਾਰੀ ਲਿਆ ਦੀ।
ਆ ਦੇਖ। ਹਾਂ, ਇਹੀ। ਹਾਂ,
ਤੇ ਆਹ ਹੋਰ ਜਿਹਦੇ ਕੋਈ ਕੁੜੀਆਂ ਕਾੜੀਆਂ ਦੇ ਲਾਉਣੇ ਆ ਕੁੜਤਾ ਪਜਾਮੇ ਦੋ ਪੈਨ, ਬਾਈ ਨੂੰ ਕੁੜਤਾ ਪਜਾਮਾ ਲਾ ਦਿਆਂਗੇ।
ਚੱਲ ਆ ਇੱਕ ਕੁੜਤਾ ਪਜਾਮਾ ਕਹਿੰਦੇ ਆਪਾਂ ਆ ਕੁੜੀ ਦੇ ਲੀੜੇ ਨਾਲ ਐਂ ਲਾ ਦਿਆਂਗੇ।
ਹਾਂ, ਆਹ ਇਹਦੇ ਨਾਲ ਲਾ ਦੇ।
ਹਾਂ,
ਬਾਕੀ ਜਿਹੜਾ ਕੁਝ ਹੈਗਾ ਜੋੜ ਜੜਾਈ ਤਾਂ ਆਪਾਂ ਰਾਤ ਨੂੰ ਵੀ ਕਰ ਲਾਂਗੇ।
ਨਹੀਂ ਰਾਤ ਨੂੰ ਕੀ ਕਰ ਲਾਂਗੇ? ਆ ਦੇਖ, ਆ ਦੇਖ, ਆ ਦੋਨੇ ਉਹਦੇ ਨੰਦਾਂ ਨੂੰ ਲਾ ਦਾਂਗੇ, ਇੱਕ ਆ ਹੋ ਗਿਆ ਤੇ ਇੱਕ ਆ ਹੋ ਗਿਆ।
ਹਾਂ ਹੂੰ।
ਇਹ ਚੱਕ ਆ ਦੋਨੇ ਲਾ ਦਾਂ, ਸੱਸ ਦਾ ਲਾ ਦੇ।
ਤੇ ਆਹ ਉਹਦੀ ਸੱਸ ਦਾ।
ਹਾਂ, ਤੇ ਇੱਕ ਆ ਉਹਦੀ ਦਰਾਣੀ ਦਾ ਹੋ ਗਿਆ।
ਹਾਂ ਹਾਂ, ਲੈ ਸੂਟ ਤਾਂ ਸਾਰੇ ਬਣ ਗਏ।
ਤੈਨੂੰ
ਸਾਰੇ ਹੋ ਗਏ ਤੇ ਲਾ ਦੇ।
ਤੈਨੂੰ ਕਿਵੇਂ ਮੱਤ ਆ ਗਈ? ਆਹ ਤਾਂ ਹੋਰ ਹੀ ਗੱਲ ਹੋ ਗਈ ਸੀ, ਤਾਈ ਕੇ ਜ਼ਮੀਨ ਹੀ ਲੈ ਜਾਂਦੇ ਭੈਣ ਦੀ ਤਾਂ ਸਾਰੀ।
ਜ਼ਮੀਨ ਤਾਂ ਲੈ ਜਾਂਦੇ, ਮੈਨੂੰ ਤਾਂ ਮੱਤ ਮੇਰੀ ਮਾਂ ਨੇ ਦੇਤੀ।
ਅੱਛਾ, ਤੇਰੀ ਮਾਂ ਨੇ ਮੱਤ ਦਿੱਤੀ ਹੈ ਤੈਨੂੰ?
ਹਾਂ, ਮੇਰੀ ਮਾਂ ਨੂੰ ਤਾਂ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ, ਕੋਈ ਜਿਵੇਂ ਉੱਤੋਂ ਪਰਮਾਤਮਾ ਨੇ ਦੱਸਿਆ ਹੁੰਦਾ, ਉਹਨੂੰ ਤਾਂ ਹੀ ਪਤਾ ਲੱਗ ਗਿਆ।
ਉਹ ਦੇਖ, ਕਮਾਲ ਦੀ ਗੱਲ ਹੈ।
ਹਾਂ ਬੇਬੇ, ਹਾਂ
ਕਮਾਲ ਦੀ ਗੱਲ ਨਹੀਂ ਭਾਈ, ਤੇਰੀ ਮਾਂ ਨੂੰ ਵੀ ਕਹਿੰਦੇ ਮੱਤ ਮੈਂ ਹੀ ਦਿੱਤੀ ਸੀ, ਮੈਂ ਹੀ ਦਿੱਤੀ ਸੀ।
ਤੈਂ ਦਿੱਤੀ ਸੀ ਬੇਬੇ?
ਮੈਂ ਫੋਨ ਲਾਇਆ ਸੀ ਵੀ ਜਿਹੜੇ ਦੋ ਖੁੱਡ ਜ਼ਮੀਨ ਦੇ ਆ, ਇਹਦੀ ਤਾਈ ਐਡੀ ਪੰਡ ਲੀੜਾਂ ਦੀ ਲਈ ਜਾਂਦੀ ਹੈ, ਉਹ ਲਊਗੀ। ਕਹਿੰਦੇ ਤੇਰੀ ਧੀ ਦੇ ਦਿਮਾਗ 'ਚ ਬਾਹਰ ਜੇ ਗੱਲ ਵੜਦੀ ਹੈ ਤਾਂ।
ਆਹ ਦੇਖ ਲੈ, ਤੂੰ ਤਾਂ ਕਹਿੰਦੀ ਸੀ ਮੇਰੀ ਮਾਂ ਨੇ ਮੱਤ ਦਿੱਤੀ ਹੈ।
ਬੇਬੇ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਦੇਖ, ਮੁੜ ਕੇ ਕਦੇ ਨਹੀਂ ਕਹਿੰਦੀ। ਵੱਡੇ ਬੰਦੇ ਦੀ ਗੱਲ ਸੁਣਨੀ ਚਾਹੀਦੀ ਹੈ, ਦੇਖ ਛੋਟਿਆਂ ਨੂੰ ਪ੍ਰਧਾਨਗੀ ਨਹੀਂ ਕਰਨੀ ਚਾਹੀਦੀ।
ਉਹ ਤੂੰ ਤਾਂ ਕਹਿੰਦੀ ਸੀ ਨਾ ਮੇਰੀ ਮਾਂ ਨੇ ਮੱਤ ਦਿੱਤੀ ਹੈ, ਉਹ ਮੇਰੀ ਮਾਂ ਨੇ ਮੱਤ ਦਿੱਤੀ ਹੈ। ਉਹਨੂੰ ਫੋਨ ਕਰਿਆ ਸੀ ਨੇ, ਤਾਂ ਕਹੇ ਤੇਰੀ ਮਾਂ ਨੂੰ ਕਿੱਥੇ ਪਤਾ ਲੱਗਦਾ ਸੀ।
ਉਹ ਫਿਰ ਹੁਣ ਮੈਂ ਤਾਂ ਉਹਦੀ ਮਾਂ ਤੋਂ ਹੀ ਸਮਝੀ ਆ, ਮੈਂ ਬੇਬੇ ਤੋਂ ਨਹੀਂ ਸਮਝੀ।
ਸਮਝਾਈ ਤਾਂ ਮੈਂ ਵੀ ਸੀ ਪੁੱਤ, ਮੇਰੇ ਸਮਝਾਏ ਤਾਂ ਤੁਸੀਂ ਦੋਨੇ ਨਹੀਂ ਸਮਝੇ। ਮੈਂ ਤਾਂ ਹੋ ਗਈ ਬਗਾਨੀ, ਇਹਨੂੰ ਆਪਦੀ ਮਾਂ ਹੋ ਗਈ ਚੰਗੀ, ਮੈਨੂੰ ਪਤਾ ਸੀ ਇਹ ਆਪਦੀ ਮਾਂ ਮਗਰ ਲੱਗੂ, ਮੇਰੇ ਮਗਰ ਨਹੀਂ ਲੱਗਦੀ, ਮੇਰੇ ਪੁੱਤ ਮਗਰ ਨਹੀਂ ਲੱਗਦੀ, ਤਾਂ ਇਹਦੀ ਮਾਂ ਨੂੰ ਮੈਂ ਫੋਨ ਲਾਇਆ ਸੀ।
ਚੱਲ ਬੇਬੇ ਹੁਣ ਗੁੱਸਾ ਨਾ ਕਰ, ਮੈਂ ਤੈਨੂੰ ਦੱਸਾਂ, ਛਾਂਪ ਹੈ ਜਿਹੜੀ ਛਾਂਪ ਇਹਦੇ ਵਾਲੀ ਪਈ ਆ, ਆਪਾਂ ਛਾਂਪ ਉਹੀ ਪਾ ਜਾਵਾਂਗੇ।
ਹਾਂ।
ਤੇ ਭੈਣ ਨਾਲ ਗੱਲ ਕਰ ਲੈ ਮੈਂ ਤੈਨੂੰ।
ਛਾਂਪ ਉਹ ਤਾਂ ਭੈਣ ਨਾਲ ਤਾਂ ਗੱਲ ਹੋ ਗਈ, ਸ਼ਾਮ ਵੀ ਪਾਵਾਂਗੇ, ਲੀੜੇ ਵੀ ਦੇ ਆਵਾਂਗੇ, ਸਭ ਕੁਝ ਕਰ ਆਵਾਂਗੇ। ਕੰਧਾਂ ਦੇ ਵੀ ਕੰਨ ਹੁੰਦੇ ਆ, ਕੰਧਾਂ ਨਾਲ ਅਗਲਾ ਖੜ ਜਾਣਾ, ਅਗਲਾ ਗੱਲ ਸੁਣ ਲੈਂਦੇ। ਚੁੱਪ ਕਰਕੇ ਆਪਾਂ ਜਿਹੜਾ ਕਰਨਾ ਚੁੱਪ ਚਪੀਤੇ ਕਰਾਂਗੇ, ਰੌਲਾ ਨਾ ਪਾ।
ਹਾਂ, ਤੂੰ ਤਾਂ ਰੌਲਾ ਪਾ ਦੇਣੀ ਐ, ਪਹਿਲਾਂ ਤੂੰ ਰੌਲਾ ਪਾਇਆ ਕਰ।
ਹਾਂ ਚੰਗਾ। ਚੰਗਾ ਚੱਲ ਚੱਲ ਚੱਲੀ।
ਚਲੋ ਕਰੋ ਹੁਣ ਤਿਆਰੀ।
ਹਾਂ।
ਚਲੋ ਕਰੋ ਫਿਰ। ਚੱਲ ਤੁਸੀਂ ਲੈ ਆਇਓ ਜਾ ਕੇ ਮੰਡੀ ਜਿਹੜਾ ਸਮਾਨ ਰਹਿੰਦਾ ਹੈ।
ਉਹ ਜਿਹੜਾ ਸਮਾਨ ਰਹਿੰਦਾ ਕੀ ਹੈ, ਆਪਾਂ ਤਾਂ ਤਾਈ ਨੂੰ ਹੁਣ ਵਾਦੀ ਕਰਾਂਗੇ, ਤਾਈ ਭਾਵੇਂ ਦੀ ਲੈ ਜੇ, ਪਰ ਤਾਈ ਦਾ ਸਮਾਨ ਥੋੜਾ ਰਹਿ ਜੇ ਆਪਣੇ ਸਮਾਨ ਉਰੇ।
ਹੂੰ। ਹੋਰ ਹੁਣ ਲੈ ਮੈਂ ਤੇ ਬੇਬੇ ਕਰ ਦੂੰਗਾ ਤਿਆਰੀ, ਜਾ ਤੂੰ ਆਪਦਾ ਕਰਕੇ ਆ ਬਾਹਰ।
ਹਾਂ। Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਹਰਦੇਵ ਸਿੰਘ ਜੀ, ਪਰਮਿੰਦਰ ਕੌਰ ਫਤਿਹਗੜ੍ਹ ਸਾਹਿਬ ਜੀ, ਰੇਖਾ ਸ਼ਰਮਾ, ਧਰੂਵਿਕਾ ਸ਼ਰਮਾ, ਨੈਤ ਸ਼ਰਮਾ, ਲੀਲਾ ਰਾਮ ਨਾਂਗਲਾ, ਰਵਿੰਦਰ ਕੌਰ ਹਮਜ਼ਾਪੁਰ, ਲਵਪ੍ਰੀਤ engineer works Kotkapura, Krishan Lal driver Delwan Rajasthan, Balwinder Singh Chana, Veerpal Kaur Chana Ramgarhia Ratia Haryana, Ayesha Bhullar, Maisha Bhullar, Jugraj Bhullar, doctor Ranjit Singh Khangura Latala Ludhiana, Calgary Canada, Gurvinder Singh Kular ਪਿੰਡ ਮਿੱਡੂ ਖੇੜਾ ਸ੍ਰੀ ਮੁਕਤਸਰ ਸਾਹਿਬ ਜੀ, ਬੌਬੀ ਰਾਜਾ Hong Kong, Taranveer Singh Moga, happy Joshi, Paramjit Kaur Moga, Ravinder Kaur Gharsana Mandi, Baljinder Singh, Paramjit Kaur Moga, Kamlesh Pathela Sri Muktsar Sahib ji, Kiranjit Sidhu, Darshan Singh ਨਵੀਂ ਮੰਡੀ ਘੜਸਾਣਾ ਰਾਜਸਥਾਨ, ਨਛੱਤਰ ਪਸੌੜੀਆ ਪਸੌੜਵਾਲਾ, ਅਮਰ ਸਿੰਘ ਪਟਿਆਲਾ, ਜਸਜੀਤ ਸ਼ਰਮਾ ਸੇਖਾ, ਦਲਜੀਤ ਕੌਰ, ਕੁਲਵਿੰਦਰ ਕੌਰ ਨਾਗਰਾ, ਗੁਰ ਪ੍ਰਵਿੰਦਰ ਸਿੰਘ, ਨਰਸੀ ਰਾਮ ਬਠਿੰਡਾ, ਕਮਲਦੀਪ ਬਠਿੰਡਾ, ਮਹਿਕ ਸਿੱਧੂ, ਗੁਰਲਾਲ ਸਿੱਧੂ, ਅਨੀਤਾ ਰਾਣੀ ਸਿੱਧੂ ਫਿਲਮਜ਼, ਕ੍ਰਿਸ਼ਨਾ ਗੋਇਲ, ਜੱਗਾ ਪੂਨੀਆ, ਲਛਮਣ ਟੇਲਰ, ਰਘਵੀਰ, ਸਾਡਾ ਪੰਜਾਬ ਵਿਰਸਾ, ਸੁਨੀਤ ਸੁਤੀਸ਼ ਖਿੱਪਲ, ਸੁਰਿੰਦਰਪਾਲ ਸਿੰਘ ਅਬੋਹਰ, ਕੁਲਦੀਪ ਜੋਸ਼ੀ, ਰਜਨੀ ਸ਼ਰਮਾ, ਹਰਮਨਦੀਪ ਕੌਰ, ਚਰਨਜੀਤ ਪੂਨੀਆ ਬਠਿੰਡਾ, ਭੋਲਾ ਗਿੱਲ, ਗੁਰਮੀਤ ਸਿੰਘ, ਸੁਖਵਿੰਦਰ ਕੌਰ ਹੁਸ਼ਿਆਰਪੁਰ।
ਦੀਪਾ ਸਨਿਆਣਾ, ਹੈਰੀ ਜੋ ਸਿੰਘ, ਨੀਲਮ ਅਨਮੋਲ ਸਿੰਘ, ਰੇਣੂ ਅਰੋੜਾ ਦਿੱਲੀ, ਪਰਮਜੀਤ ਕੌਰ, ਚਰਨਜੀਤ ਕੌਰ, ਜਸਵੀਰ ਸਿੰਘ, ਜਸਵਿੰਦਰ ਕੌਰ, ਗੁਰਦੀਪ ਸਿੰਘ ਦਿਓਣ, ਨਾਮਸੋ ਦੀਪਾ, ਪ੍ਰਭ ਰੰਧਾਵਾ ਤਰਨ ਤਾਰਨ, ਤਰਨਵੀਰ ਸਿੰਘ ਮੋਗਾ, ਰੁਪਿੰਦਰ ਜਸਵੀਰ ਰਾਏਪੁਰ ਮਾਖਾ, ਜਗਸੀਰ ਮਾਸਟਰ ਤਲਵੰਡੀ ਅਕਲੀਆ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।